ਅਮਨ, ਅਮਨ।
ਗੇਟ ਨਹੀਂ ਖੋਲਦੀ ਮਾਸੀ ਹੁਣ।
ਹਾਂ ਮਨਿੰਦਰੇ, ਬੋਲ।
ਹਾਂ ਅਮਨ, ਇਹਨੂੰ ਸੋਨੀ ਨੂੰ ਕਾਹਤੋਂ ਬਾਹਰ ਕੱਢਤਾ?
ਲੈ, ਆ ਕਿਹਨੂੰ ਬਾਹਰ ਕੱਢਤਾ? ਤੈਨੂੰ ਆਪ ਹੀ ਪਤਾ ਭਾਈ, ਇਹ ਆਪਦੇ ਲੱਛਣ ਇਹਦੇ ਇਹੋ ਜਿਹੇ ਨੇ ਹੁਣ।
ਕੀ ਲੱਛਣ ਇਹੋ ਜਿਹੇ ਇਹਦੇ?
ਸਾਰਾ ਦਿਨ ਮੇਰੇ ਪੁੱਤ ਨਾਲ ਲੜਦੀ ਰਹਿੰਦੀ ਆ ਮਨਿੰਦਰੇ, ਮੈਂ ਬੰਨੇ ਭੈਣੇ ਤੇਰੇ ਮੂਹਰੇ ਹੱਥ, ਮੈਂ ਤਾਂ ਅੱਕੀ ਪਈ ਆ।
ਦੋਨਾਂ ਜੀਆਂ ਦੀ ਲੜਾਈ ਤਾਂ ਭੈਣੇ ਕੋਈ ਨਹੀਂ ਮਿਟਾ ਸਕਦਾ, ਇੰਨੀ ਕੁ ਤਾਂ ਹੁੰਦੀ ਰਹਿੰਦੀ ਹੈ।
ਇੰਨੀ ਕੁ ਨਹੀਂ ਭੈਣੇ, ਇਹ ਜੇ ਮੇਰੇ ਪੁੱਤ ਨੇ ਕੁਛ ਖਾ ਪੀ ਲਿਆ, ਖੱਪ ਗਿਆ, ਕੱਲ ਨੂੰ ਮਰ ਗਲ ਗਿਆ, ਮੈਂ ਕੀ ਕਰੂੰਗੀ? ਇਹਨੂੰ ਤਾਂ ਭੈਣੇ ਹੋਰ ਕਿਤੇ ਤੋਰ ਦਾਂਗੇ, ਹੁਣ ਮੈਂ ਪੁੱਤ ਕਿੱਥੋਂ ਲੱਭਾਂਗੀ?
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਕਿਹੜਾ ਜ਼ਰੂਰਤ ਨਹੀਂ ਹੈਗੀ, ਤੁਸੀਂ ਇੰਨੀਆਂ ਜਿਹੀਆਂ ਗੱਲਾਂ ਕਿਉਂ ਕਰਦੇ ਹੋ?
ਆਹ ਦੇਖ, ਹਜੇ ਕਿਹੜਾ ਨਾ ਭੈਣੇ, ਤੂੰ ਆਇਆ ਜੀ ਸਦਕੇ, ਮੈਂ ਨਹੀਂ ਇਹਨੂੰ ਦੇ ਲੂ ਅੰਦਰ ਹੋਣ
ਚੱਲ ਭੈਣੇ, ਉੱਥੇ ਬਹਿ ਕੇ ਗੱਲ ਕਰ
ਮੰਮੀ, ਆਏਂ ਕਿਵੇਂ? ਹੁਣ ਮੇਰਾ ਵੀ ਘਰ ਹੈ, ਮੈਨੂੰ ਵੀ ਇੱਥੇ ਵਿਆਹ ਕੇ
ਦਿੰਦੀ।
ਲੈ ਫੇਰ ਵੀ ਭੈਣੇ ਇਸ ਘਰ ਦੀ ਨੂੰਹ ਆ ਇਹ ਆਖਰ ਨੂੰ।
ਲਿਆਂਦਾ ਗਾ।
ਲੈ ਭੈਣੇ, ਨੂੰਹ ਹੈਗੀ ਆ ਲੱਖ, ਪਰ ਹੁਣ ਨੀ ਮੈਂ ਅੰਦਰ ਹੋਣ ਦਿੰਦੀ। ਮੇਰੇ ਪੁੱਤ ਨੇ ਕੇਰਾਂ ਬਾਹਰ ਕੱਢਤੀ ਨਾ, ਮੈਂ ਮੇਰੇ ਪੁੱਤ ਦੇ ਉੱਤੋਂ ਦੀ ਹੋ ਕੇ ਇਹਨੂੰ ਘਰੇ ਨਹੀਂ ਵਾੜਦੀ ਹੈਗੀ। ਜੀ ਸਦਕੇ ਮਨਿੰਦਰ, ਦਿਨ ਆ ਰਾਤ ਆ ਤੂੰ, ਤੈਨੂੰ ਕੋਈ ਜਵਾਬ ਨਹੀਂ।
ਤੁਸੀਂ ਮੇਰੇ ਨਾਲ ਆਏਂ ਕਿਉਂ ਕਰਦੇ ਹੋ?
ਨਾ ਭੈਣੇ, ਇਹ ਤਾਂ ਗੱਲ ਨਹੀਂ ਨਾ ਬਣੀ।
ਲੈ ਭੈਣੇ, ਗੱਲ ਬਣੇ ਚਾਹੇ ਨਾ ਬਣੇ, ਪਰ ਮੈਂ ਇਹਨੂੰ ਗੇਟੋਂ ਅੰਦਰ ਨਹੀਂ ਕਰਦੀ ਹੈਗੀ। ਮੇਰੇ ਪੁੱਤ ਨੇ ਇਹ ਗੱਲ ਕਹੀ ਆ, ਮਾਂ ਜਿੰਨਾ ਚਿਰ ਇਹ ਰਹੂਗੀ ਮੈਂ ਓਨਾ ਚਿਰ ਘਰੇ ਨਹੀਂ ਵੜਨਾ।
ਨਾ
ਮੈਂ ਮੇਰੇ ਪੁੱਤ ਬਿਨਾਂ ਤੇ ਇੱਕ ਪਲ ਨਹੀਂ ਜੀ ਸਕਦੀ।
ਇਹ ਵਿਚਾਰੀ ਫਿਰ ਕਿੱਥੇ ਜਾਊਗੀ? ਨਾ ਤਾਂ ਉਧਰੋਂ ਰਿਸ਼ਤਾ ਤੜਵਾਤਾ ਇਹਦੇ ਭਰਾ ਕੰਨੀਓ,
ਅਸੀਂ ਕਿਹੜਾ ਭੈਣੇ ਇਹਦੇ ਭਾਈ ਨੂੰ ਕਹਿ ਸੀ ਵੀ ਰਿਸ਼ਤਾ ਤੋੜ ਦੇ, ਇਹਦੇ ਭਾਈ ਦੀ ਤਾਂ ਆਪ ਹੀ ਅੱਤ ਚੱਕੀ ਹੋਈ ਸੀਗੀ।
ਉਹਦਾ ਇਹਦੇ ਨਾਲ ਲੜੇ ਨਾ ਉਹਦੇ ਨਾਲ ਲੜ ਪਏ।
ਲੈ ਇਹਦੇ ਭਾਈ ਨੂੰ ਤਾਂ ਕੁਛ ਨਹੀਂ ਕਿਹਾ ਮੈਂ। ਜਿੱਦੇ ਇਹਦੇ ਭਰਾ ਭਰਜਾਈ ਆਏ, ਚਾਹ ਨੂੰ ਕਿਹਾ ਬੈਠ ਛੋੜ ਛੋ, ਬੈਠੇ ਨਹੀਂ ਖੜੇ ਨਹੀਂ, ਕਹਿੰਦੇ ਜਾਂਦੇ ਆ ਅਸੀਂ। ਹੈ ਸਾਡੇ ਚ ਭਾਈ 20 ਮਾਰ ਹੌਸਲੇ ਲਾ ਕੇ ਜੇ ਕੋਈ ਸਾਡੇ ਚ ਗਲਤੀ ਆ।
ਹਾਏ ਮੈਂ ਪੁੱਛਿਆ ਸੀ, ਤੁਸੀਂ ਤਾਂ ਨਾਂ ਵੀ ਨਹੀਂ ਲੈਤਾ ਚਾਹ ਪਾਣੀ ਦਾ ਉਹਨਾਂ ਦਾ।
ਬੂ ਮੈਂ ਮਰ ਜਾ, ਮੈਂ ਤਾਂ ਇੱਥੇ ਖੜੀ ਖੜੀ ਮੱਚ ਜਾ ਸਾਰੀ ਦੀ ਸਾਰੀ ਨਪੁੱਤੀ, ਜੇ ਮੈਂ ਨਾ ਚਾਹ ਦਾ ਨਾਂ ਲਿਆ ਹੋਵੇ। ਮੈਂ ਇਹ ਗੱਲ ਕਹੀ ਸੀ, ਮੈਂ ਬੈਠੋ ਠੰਡਾ ਲਿਆਉਣੀ ਆ, ਚਾਹ ਲਿਆਉਣੀ ਆ। ਕਹਿੰਦੇ ਮਾਸੀ ਜੋ ਸਾਡੀ ਭੈਣ ਨਹੀਂ ਘਰੇ, ਅਸੀਂ ਕੁਛ ਨਹੀਂ ਖਾਂਦੇ ਪੀਂਦੇ ਹੈਗੇ।
ਭਈ ਗਲਤੀ ਤਾਂ ਦੱਸ ਦੇ, ਇਹਦੀ ਗਲਤੀ ਕੀ ਆ?
ਮੰਮੀ, ਮੇਰੀ ਗੱਲ ਸੁਣ, ਚੱਲ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਰਹਿ ਲੂੰਗੀ, ਪਰ ਪਲੀਜ਼ ਮੈਨੂੰ ਅੰਦਰ ਲੈ ਜਾਓ ਇੱਕ ਵਾਰ। ਮੰਮੀ, ਆਏ ਹੁਣ ਮੈਂ ਜਾਵਾਂ ਕਿੱਥੇ, ਮੈਨੂੰ ਉਹ ਤਾਂ ਦੱਸ ਦਿਓ।
ਭਾਈ ਹੁਣ ਦੇਖ, ਜਿੱਥੇ ਮਰਜੀ ਜਾ, ਜਿੱਥੇ ਨਾ ਜਾ, ਨਾ ਤਾਂ ਮੈਂ ਤੈਨੂੰ ਅੱਜ ਅੰਦਰ ਵਾੜਾਂ, ਨਾ ਵਾੜਾਂ ਮੈਂ ਤੈਨੂੰ ਕੱਲ ਨੂੰ ਅੰਦਰ। ਮੇਰੇ ਕੰਨੋਂ ਤਾਂ ਖੂਹ ਡਿੱਗ ਖਾਤੇ ਡਿੱਗ ਹੁਣ।
ਜਦੋਂ ਪ੍ਰਗਟ ਆ ਗਿਆ ਚੱਲ ਗੱਲ ਕਰ ਲਾਂ, ਕਿਹੜਾ ਤਾਂ ਅੰਦਰ ਲੈ ਜਾਓ ਤੁਸੀਂ ਇਹਨੂੰ।
ਮੰਮੀ, ਮੇਰੇ ਪ੍ਰਗਟ ਨਾਲ ਗੱਲ ਕਰਾ ਦਿਓ।
ਨਾ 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 ਭੈਣੇ, ਇਹ ਗੱਲ ਹੈ, ਮੇਰੇ ਪੁੱਤ ਖਾ ਕੇ ਕੁਛ ਮਰ ਜੂਗਾ, ਮੈਂ ਕੀ ਕਰੂੰਗੀ ਫਿਰ?
ਮੰਮੀ, ਮੰਮੀ, ਮੈਨੂੰ ਤੁਸੀਂ ਅੰਦਰ
ਆਏਂ ਕਿਵੇਂ ਮਰ ਜੂਗਾ ਭੈਣੇ ਪੁੱਤ ਕੁਛ ਖਾ ਕੇ ਤੁਹਾਡਾ?
ਨਾ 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 ਭਾਈ, ਲੈ ਜਾ ਮਨਿੰਦਰ ਇਹਨੂੰ।
ਵਾੜੋ ਨਾ। ਨਹੀਂ ਮੰਮੀ, ਮੈਂ ਆਏ ਨਹੀਂ ਜਾਂਦੀ ਹੈਗੀ, ਆਏ ਨਹੀਂ ਮੈਂ ਜਾਂਦੀ, ਤੁਸੀਂ ਗੇਟ ਖੋਲ ਦੋ।
ਹਾਂ ਚਲੋ ਚਲੋ, ਹਾਂ ਚਲੋ, ਮੈਂ ਕਹਿੰਦੀ ਹਾਂ ਕੇਰਾਂ ਚੱਲ ਪਰੇ।
ਮੈਂ ਨਹੀਂ, ਮੰਮੀ ਗੇਟ ਖੋਲ ਦੇ, ਮੰਮੀ ਖੋਲ ਦੇ, ਗੇਟ ਖੋਲ ਮੰਮੀ, ਮੈਂ ਆਏ ਨਹੀਂ ਮੈਂ ਜਾਂਦੀ, ਮੈਂ ਅੰਦਰ ਆਉਂਗੀ।
ਇੱਕ ਵਾਰ ਅਮਨ ਗੇਟ ਤਾਂ ਖੋਲ ਦੇ।
ਮੰਮੀ ਪਲੀਜ਼ ਇੱਕ ਵਾਰ ਗੇਟ ਖੋਲ ਦੇ।
ਅਮਨ,
ਮੰਮੀ, ਗੇਟ ਖੋਲ ਦੇ। ਮੰਮੀ ਬੋਲ ਪਾ, ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰ ਲਓ ਬਾਹਰ ਆ ਕੇ।
ਅਮਨ ਗੇਟ ਤਾਂ ਖੋਲ ਦੇ।
ਦੇਖ ਭੈਣੇ ਮਨਿੰਦਰੇ, ਨਾ ਤਾਂ ਮੈਂ ਗੇਟ ਅੱਜ ਖੋਲਾਂ, ਨਾ ਮੈਂ ਸਵੇਰੇ ਖੋਲਾਂ ਮੈਂ ਤੈਨੂੰ ਕਿਹੜਾ ਕਹਤਾ, ਜਿੱਧਰੋਂ ਆਈ ਆ ਭੈਣੇ ਉੱਧਰ ਹੀ ਲੈ ਜਾ ਤੇ ਮੈਂ ਤਾਂ ਰੱਖਦੀ ਨਹੀਂ ਹੈਗੀ ਤੈਨੂੰ।
ਮੈਂ ਹੁਣ ਕਿੱਥੇ ਜਾਊਂਗੀ, ਤੁਸੀਂ ਆਪ ਦੱਸੋ।
ਹਾਂ,
ਨਾਲ ਮੈਂ ਪੇਕਿਆਂ ਨਾਲ ਟੁੱਟ ਗਈ, ਹੁਣ ਮੈਨੂੰ ਤਾਂ ਕੋਈ ਰਸਤਾ ਨਹੀਂ ਹੈਗਾ ਕਿਤੇ ਜਾਣ ਨੂੰ। ਤੁਸੀਂ ਗੇਟ ਖੋਲੋ ਇੱਕ ਵਾਰ ਮੰਮੀ।
ਨਾ ਨਾ ਭਾਈ, ਮੈਂ ਗੇਟ ਨਹੀਂ ਖੋਲ।
ਮੰਮੀ ਗੇਟ ਖੋਲ ਦੋ, ਮੰਮੀ ਇੱਕ ਵਾਰ ਗੇਟ ਖੋਲ ਦੋ, ਮੈਂ ਨਹੀਂ ਜਾਣਾ।
ਅਮਨ, ਇੱਕ ਵਾਰ ਗੇਟ ਤਾਂ ਖੋਲ ਦੇ।
ਮੰਮੀ ਖੋਲ ਗੇਟ, ਮੇਰੀ ਪ੍ਰਗਟ ਨਾਲ ਗੱਲ ਕਰਾ ਦਿਓ ਪਲੀਜ਼। ਮੰਮੀ ਇੱਕ ਵਾਰ ਗੇਟ ਖੋਲੋ, ਮੈਂ ਨਹੀਂ ਜਾਣਾ ਇੱਥੋਂ।
ਅਮਨ, ਗੇਟ ਤਾਂ ਖੋਲ ਦੇ ਇੱਕ ਵਾਰ।
ਮੈਂ ਜਾਵਾਂ ਕਿੱਥੇ, ਤੁਸੀਂ ਮੈਨੂੰ ਦੱਸ ਦਿਓ ਮੈਂ ਜਾਵਾਂ ਕਿੱਥੇ? ਮੈਂ ਪੇਕੇ ਵੀ ਨਹੀਂ ਜਾ ਸਕਦੀ।
ਅਮਨ, ਖੋਲ ਦੇ ਗੇਟ।
ਮੰਮੀ ਮੈਂ ਨਹੀਂ ਜਾਣਾ ਇੱਥੋਂ, ਮੰਮੀ ਗੇਟ ਖੋਲ ਦੇ। ਮੰਮੀ ਬੋਲ ਪਾ ਇੱਕ ਵਾਰ, ਇੱਕ ਵਾਰ ਗੱਲ ਸੁਣ ਲੈ ਮੰਮੀ ਇੱਕ ਵਾਰ।
ਚਲੋ ਸੋਨੀ, ਹੁਣ ਨੀ ਗੇਟ ਖੋਲਦੇ।
ਮੈਂ ਨਹੀਂ ਜਾਣਾ ਮਾਸੀ।
ਚੱਲ ਆ ਜਾ ਉੱਥੇ ਮੇਰੇ ਕੋਲੇ ਆ ਜਾ, ਉੱਥੇ ਗੱਲ ਕਰਾਂਗੇ ਆਪਾਂ। ਆ ਜਾ, ਚੱਲ ਮੇਰੇ ਕੋਲੇ ਆ ਜਾ, ਉੱਥੇ ਆਪਾਂ ਫਿਰ ਗੱਲ ਕਰਾਂਗੇ।
ਮਾਸੀ ਮੈਂ ਜਾਊਂਗੀ ਕਿੱਥੇ? ਮੈਂ ਨਹੀਂ ਜਾਣਾ ਕਿਤੇ।
ਆ ਜਾ, ਬਹਿ ਜਾ।
ਹੁਣ ਮਾਸੀ ਹੁਣ ਕੀ ਕਰਾਂ ਮੈਂ? ਤੁਹਾਡੇ ਸਾਹਮਣੇ ਹੁਣ ਕਿੰਨਾ ਕੁਛ ਕਰਿਆ ਉਹਨਾਂ ਨੇ।
ਹੁਣ ਕੀ ਕਰੀਏ ਸੋਨੀ, ਉਹ ਸੰਭਲਦੀ ਨਹੀਂ ਹੈਗੀ ਉਹ। ਤੇਰੇ ਸਾਹਮਣੇ ਮੈਂ ਵੀ ਕਿੰਨੀਆਂ ਮਿੰਨਤਾਂ ਕਰ ਲਈਆਂ ਉਹਨਾਂ ਦੀਆਂ।
ਮੇਰੀ ਮੰਮੀ ਨਹੀਂ ਮੰਨਦੀ ਹੈਗੀ ਬਸ।
ਚੁੱਲ੍ਹੇ 'ਚ ਦੇਣ ਜੋਗੀ ਆ ਉਹ ਤਾਂ।
ਫਿਰ ਹੁਣ ਮੈਂ ਜਾਵਾਂ ਵੀ ਕਿੱਥੇ?
ਪ੍ਰਗਟ ਨੇ ਵੀ ਇੱਕ ਵਾਰੀ ਤਾਂ ਸੋਚਣਾ ਸੀਗਾ ਵੀ ਮੇਰੇ ਲੜ ਲਾਈ ਹੋਈ ਆ, ਉਹ ਤਾਂ ਸੋਚ ਲਾਂਦਾ।
ਉਹ ਤਾਂ ਆਪਦੀ ਮਾਂ ਨਹੀਂ ਸੁਣਦਾ ਗਾ, ਉਹਨੂੰ ਤਾਂ ਬਸ ਮਾਂ ਹੀ ਚਾਹੀਦੀ ਹੈ, ਜੋ ਕੁਛ ਉਹ ਕਹੀ ਜਾਂਦੀ ਉਹੀ ਸਹੀ ਆ।
ਨਾ ਮਾਂ ਦੀਆਂ ਸੁਣਦੇ, ਇਕੱਲੀ ਮਾਂ ਹੀ ਚਾਹੀਦੀ ਹੈ ਬਸ, ਤੂੰ ਨਹੀਂ ਕੁਛ ਲੱਗਦੀ।
ਫਿਰ ਜਿਹੜਾ ਬਾਹਰ ਅੰਦਰ ਜਾਣਾ ਮੈਂ ਨਹੀਂ ਜਾਣ ਦਿੰਦੀ, ਉਹ ਗੱਲਾਂ ਤੋਂ ਤਾਂ ਮੈਂ ਬੁਰੀ ਲੱਗਦੀ ਆ ਨਾ। ਜਦੋਂ
ਉਹੀ ਤਾਂ ਗੱਲ ਆ, ਐਂ ਤਾਂ ਮਾਂ ਨੂੰ ਮਿਰਚਾਂ ਲੱਗਦੀਆਂ ਨੇ ਮੁੰਡੇ ਨੂੰ ਬਾਹਰ ਨਹੀਂ ਜਾਣ ਦਿੰਦੀ।
ਮਾਂ ਨੇ ਨਾ ਕਦੇ ਰੋਕਿਆ ਨਹੀਂ।
ਬਾਹਰ ਕੀ ਕਰਨਾ ਜਾ ਕੇ ਉਹਨੇ ਨੇ।
ਉਹੀ ਤਾਂ ਗੱਲ ਆ ਵੀ ਲੈ, ਜਦੋਂ ਤੁਸੀਂ ਬੇਗਾਨੀਆਂ ਨੂੰ ਵਿਆਹ ਕੇ ਲਿਆਉਂਦੇ ਹੋ, ਫਿਰ ਤੁਸੀਂ ਆਪਦੀ ਧੀ ਬਣਾ ਕੇ ਰੱਖ ਸਕਦੇ ਹੋ। ਗੱਲਾਂ ਤਾਂ ਐ ਮਾਰਦੇ ਸੀ।
ਆਈ ਆਈ ਤਾਂ ਮੈਂ ਕਿਹਾ ਸੀ, ਮੈਂ ਕਿਹਾ ਉਹ ਤਾਂ ਤੂੰ ਕੀ ਕਿਸ ਕਹਿੰਦੀ ਹੁੰਦੀ ਸੀ ਭਈ ਧੀ ਬਣਾ ਕੇ ਰੱਖੂੰਗੀ ਮੈਂ, ਐ ਨਹੀਂ ਕਰਦੀ, ਮੈਂ ਐ ਨਹੀਂ ਕਰਦੀ। ਹੁਣ ਦੇਖ ਲਾ ਮੈਂ ਕੀ ਰੰਗ ਉਗੜਦੇ ਨੇ।
ਲੈ ਮੈਨੂੰ ਕਿਹੜਾ ਕਰੇ, ਜਦੋਂ ਤੇਰਾ ਮਾਂ ਪਿਓ ਨਹੀਂ ਹੈਗਾ, ਮੈਂ ਤੇਰੀ ਮਾਂ ਬਣ ਕੇ ਰਹੂੰਗੀ, ਮੈਂ ਤੇਰੇ ਨਾਲ ਐ ਰਹੂੰਗੀ।
ਤਾਂ ਹੀ ਕਰਵਾਇਆ ਸੀ ਜੇ ਮੈਨੂੰ ਕਿਹਾ ਸੀ, ਕਹਿੰਦੀ ਮੈਂ ਤਾਂ ਧੀ ਬਣਾ ਕੇ ਰੱਖੂੰਗੀ, ਕਹਿੰਦੀ ਮੈਂ ਤਾਂ ਕਦੇ ਐਂ ਕਹਿ ਨਹੀਂ ਦਿੰਦੀ ਭਈ ਮੈਂ ਸੱਸ ਆਂ ਇਹਦੀ, ਆਪਦੀ ਮਾਂ ਬਣ ਕੇ ਰਹੂੰਗੀ ਕਹਿੰਦੀ ਉਹਦੀ ਮੈਂ।
ਕੀ ਪਤਾ ਫਿਰ ਹੁਣ ਮੈਂ ਇੰਨੀ ਬੁਰੀ ਕਿਉਂ ਲੱਗਣ ਲੱਗ ਗਈ।
ਮਾਂ ਕਹਿੰਦੀ ਮੈਂ ਯਾਦ ਨਹੀਂ ਆਉਣ ਦਿੰਦੀ ਉਹਦੇ। ਹੁਣ ਦੇਖ ਲਾ।
ਪਹਿਲਾਂ ਤਾਂ ਪਹਿਲਾਂ ਤਾਂ ਮੇਰੇ ਨਾਲ ਬੜੇ ਚੰਗੇ ਰਹੇ, ਜਦੋਂ ਮੈਂ ਮੇਰੇ ਭਰਾ ਭਰਜਾਈ ਨਾਲ ਟੁੱਟ ਗਈ, ਹੁਣ ਮੈਂ ਬੁਰੀ ਲੱਗਣ ਲੱਗ ਗਈ।
ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਉਹਨਾਂ ਨਾਲ ਤਾਂ ਨਾ ਟੁੱਟਦੀ ਤੂੰ,
ਜੇ ਜੇ ਮੈਨੂੰ ਆਹ ਵੇਲਿਆਂ ਦਾ ਪਤਾ ਹੁੰਦਾ, ਮੈਨੂੰ ਕੀ ਪਤਾ ਸੀ ਵੀ ਇਹ ਮੇਰੇ ਨਾਲ ਆਏ ਕਰਨਗੇ ਬਾਅਦ ਚ।
ਉਹਨਾਂ ਨਾਲ ਤਾਂ ਬਣਾ ਕੇ ਰੱਖਦੀ ਤੂੰ। ਨਹੀਂ ਬੁੜੀ ਦਾ ਤਾਂ ਪਤਾ ਸੀ।
ਮੈਨੂੰ ਇੰਨਾ ਨਹੀਂ ਪਤਾ ਸੀ ਮਾਸੀ ਵੀ ਇੰਨੇ ਹੱਦ ਤੱਕ ਗਿਰ ਜਾਣਗੇ ਇਹ।
ਸੱਸਾਂ ਤਾਂ ਹੁੰਦੀਆਂ ਹੀ ਮਾੜੀਆਂ ਨੇ ਨਾ।
ਮੈਨੂੰ ਤਾਂ ਹੁਣ ਐ ਵੀ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ।
ਤੇ ਦੀਪੇ ਦਾ ਨਹੀਂ ਫੋਨ ਫਾਨ ਆਇਆ?
ਮੇਰੇ ਕੋਲ ਕਿਹੜਾ ਮੇਰਾ ਫੋਨ ਹੈਗਾ, ਮੇਰਾ ਫੋਨ ਵੀ ਫੜ ਰੱਖਿਆ।
ਆ ਫੋਨ ਤਾਂ ਸੱਚ ਉਹਨਾਂ ਨੇ ਰੱਖ ਰੱਖਿਆ ਨਾ।
ਫੋਨ ਵੀ ਚਲਾਕੀ ਨਾਲ ਮੈਥੋਂ ਫੋਨ ਵੀ ਫੜ ਲਿਆ।
ਤਾਂ ਹੀ ਪਹਿਲਾਂ ਫੋਨ ਫੜ ਲਿਆ ਤੇ ਇੱਥੋਂ ਕਿਤੇ ਫੋਨ ਲਾ ਕੇ ਨਾ ਦੱਸਦੀ ਕੋਈ ਗੱਲ।
ਮੈਨੂੰ ਇੰਨਾ ਦਿਮਾਗ ਤੇਜ਼ ਚੱਲਦਾ ਸੀ, ਮੈਨੂੰ ਤਾਂ ਇਹ ਗੱਲਾਂ ਸਮਝ ਤੱਕ ਨਹੀਂ ਆਈਆਂ ਉਹਨਾਂ ਦੀਆਂ।
ਹਾਂ, ਤੂੰ ਤਾਂ ਆਪ ਚੁੱਪ ਕਰਕੇ ਫੜਾਤਾ ਫੋਨ।
ਐ ਮੈਨੂੰ ਕੀ ਪਤਾ ਸੀ ਮਾਸੀ ਵੀ ਐ ਕਰਨਗੇ। ਮੈਨੂੰ ਤਾਂ ਕਹਿੰਦੇ ਮੇਰਾ ਫੋਨ ਖਰਾਬ ਹੋ ਗਿਆ, ਤੂੰ 2-4 ਦਿਨਾਂ ਵਾਸਤੇ ਫੋਨ ਦੇ ਦੇ।
ਖਰਾਬ ਕਿੱਥੇ ਹੋ ਗਿਆ, ਉਹ ਰੱਖਤਾ ਹੋਣਾ ਸਿਮ ਕੱਢ ਕੇ।
ਮੇਰੇ ਫੋਨ 'ਚ ਆਪਦੇ ਵਾਲਾ ਸਿਮ ਪਾ ਲਿਆ, ਮੇਰੇ ਨੰਬਰ ਵੀ ਸਾਰੇ ਡਿਲੀਟ ਕਰ।
ਹਾਂ, ਤਾਂ ਹੀ ਕਰਤੇ ਵੀ ਫੋਨ ਫਾਨ ਨਾ ਲਾ ਲੈ। ਮੇਰਾ ਫੋਨ ਵੀ ਖਰਾਬ ਹੋਇਆ ਪਿਆ, ਨਹੀਂ ਤਾਂ ਤੂੰ ਮੇਰੇ ਵਾਲੇ ਫੋਨ ਤੋਂ ਲਾ ਲੈਂਦੀ ਦੀਪੇ ਨੂੰ ਫੋਨ। ਪੈਸੇ ਨਹੀਂ ਹੈਗੇ ਉਹਦੇ ਵਿੱਚ।
ਫਿਰ ਮੇਰੇ ਕੋਲ ਤਾਂ ਹੁਣ ਇੱਕੋ ਹੀ ਰਸਤਾ, ਮੈਂ ਵਗ ਹੀ ਜਾਂਦੀ ਹਾਂ ਪਿੰਡ।
ਉਹ ਕਿਤੇ ਮਾੜਾ ਚੰਗਾ ਨਾ ਬੋਲਣ, ਜੋਤੀ ਵੀ ਅੱਗੋਂ ਦੇਖ ਲੈ ਕਿੰਨੇ ਤਲਕ ਸੁਭਾਅ ਦੀ ਹੈ।
ਦੇਖੀ ਜਾਊ ਹੁਣ, ਜਦੋਂ ਇਹਨਾਂ ਦੀਆਂ ਸੁਣ ਲਈਆਂ ਫਿਰ ਉਹਨਾਂ ਦੀਆਂ ਵੀ ਸੁਣ ਲਊ।
ਇਹ ਤਾਂ ਹੈਗੀ, ਹੁਣ ਸੁਣਨੀਆਂ ਤਾਂ ਸਾਰਿਆਂ ਦੀਆਂ ਪੈਣਗੀਆਂ।
ਜਿਹੀ ਜੀ ਰੱਬ ਨੇ ਮੇਰੀ ਕਿਸਮਤ ਲਿਖਤੀ ਫਿਰ। ਜਦੋਂ ਮੇਰਾ ਮਾਂ ਪਿਓ ਹੀ ਨਹੀਂ ਛੱਡਿਆ ਰੱਬ ਨੇ, ਇਦੋਂ ਮਾੜੀ ਕਿਸਮਤ ਹੋਰ ਹੋਊਗੀ ਵੀ ਕੀ?
ਇਹ ਤਾਂ ਹੈਗਾ, ਹੁਣ ਕੀ ਕਰ ਸਕਦੇ ਆ।
ਜਾ ਕੇ ਸੁਣ ਲੂੰਗੀ ਜੋ ਕਹਿਣਗੇ, ਪਤਾ ਤਾਂ ਲੱਗੂ ਫਿਰ ਕੀ।
ਸਿਰ ਤੇ ਹੱਥ ਤਾਂ ਰੱਖ ਸਕਦੀ ਆ ਬਈ ਤੇਰੀ ਮਾਂ ਬਣ ਕੇ, ਮੈਂ ਹੋਰ ਕੁਝ ਨਹੀਂ ਕਰ ਸਕਦੀ। ਘਰੇ ਲੈ ਜਾਊਂਗੀ ਤੈਨੂੰ ਉੱਥੇ। ਨਹੀਂ ਮੈਂ ਫੋਨ 'ਚ ਪੈਸੇ ਪਵਾ ਲਏ, ਨਹੀਂ ਤੂੰ ਦੀਪੇ ਨਾਲ ਗੱਲ ਕਰ ਲਈ।
ਗੱਲ ਕੀ ਕਰਨੀ ਹੈ ਮਾਸੀ, ਮੈਂ ਵਗ ਹੀ ਜਾਊਂਗੀ।
ਦੇਖ ਲਾ ਕਿਤੇ ਉਹ ਵੀ ਮਾੜਾ ਚੰਗਾ ਨਾ ਬੋਲਣ ਤੈਨੂੰ।
ਦੇਖੀ ਹੁਣ ਆਖਰ ਨੂੰ ਤਾਂ ਮੇਰਾ ਭਰਾ ਗਾ, ਉਹ ਤਾਂ ਨਹੀਂ ਬੋਲੂਗਾ ਮੈਨੂੰ। ਚੱਲ।
ਭਰਾ ਤਾਂ ਹੈਗਾ, ਫਿਰ ਵੀ ਉਹ ਵੀ ਬਗਾਨੀ ਦੇ ਮਗਰ ਨਾ ਲੱਗ ਜੇ ਕਿਤੇ।
ਇੰਨਾ ਮਾੜਾ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਵੀ ਮੈਨੂੰ ਬੋਲੂਗਾ।
ਐਂ ਤਾਂ ਲੱਗਦਾ ਨਹੀਂ, ਉਹਦਾ ਘਰ ਸਮਝਦਾਰ ਹੈਗਾ। ਚੱਲ ਤੂੰ ਦੇਖ ਲੈ ਫਿਰ, ਜਾ ਵਗ ਜਾ ਤੂੰ, ਤੇ ਮੈਂ ਕੰਮ ਕਰਦੀ ਹਾਂ ਤੇ ਫਿਰ ਮੈਨੂੰ ਫੋਨ ਕਰਦੀ, ਚੱਲ ਮੈਂ ਆ ਜਾਊਂਗੀ ਇੱਧਰ।
ਚੱਲ ਚੰਗਾ, ਫਿਰ ਮੈਂ ਵਗ ਜਾਂਦੀ ਹਾਂ ਮਾਸੀ। ਹੋਰ ਤਾਂ ਫਿਰ ਹੁਣ ਕੋਈ ਰਸਤਾ ਵੀ ਨਹੀਂ ਹੈਗਾ ਮੇਰੇ ਕੋਲ, ਕਿੱਥੇ ਜਾਵਾਂ ਮੈਂ? ਮੈਨੂੰ ਤਾਂ ਕੋਈ ਰਾਹ ਵੀ ਨਹੀਂ ਦਿਸਦਾ।
ਚੱਲ ਕੋਈ ਨਹੀਂ, ਵਗ ਜਾ, ਤੇਰਾ ਆਪਦਾ ਘਰ, ਆਏਂ ਤਾਂ ਕਿੱਥੇ ਕੁਛ ਕਹਿਣਾ। ਤੇ ਚਾਹ ਬਣਾ ਕੇ ਲਿਆ ਮੈਂ ਘੁੱਟ?
ਨਾ, ਮੈਂ ਨਹੀਂ ਪੀਣੀ ਚਾਹ।
ਰੋਟੀ ਖਾ ਲਾ।
ਨਾ।
ਦੇਖ ਲਾ, ਇਹ ਨਾ ਕਰੀ ਮਾਸੀ ਨੇ ਕੋਈ ਚਾਹ ਪਾਣੀ ਦਾ ਨਾਂ ਨਹੀਂ ਲਿਆ।
ਨਾ ਮਾਸੀ, ਮੇਰਾ ਤਾਂ ਜੀ ਨਹੀਂ ਕਰਦਾ।
ਪਾਣੀ ਲਿਆ ਦਿੰਦੀ ਹਾਂ।
ਨਾ ਬਸ, ਹੁਣ ਮੈਂ ਜਾਂਦੀ ਹਾਂ, ਤੈਨੂੰ ਜਾ ਕੇ ਦੱਸੂੰਗੀ।
ਚੱਲ ਚੱਲ ਫਿਰ ਮੈਨੂੰ ਸਾਰੀ ਗੱਲ ਫੋਨ ਤੇ ਦੱਸ ਦੇ ਤੂੰ।
ਠੀਕ ਚੱਲ।
ਤੂੰ ਲਾ ਲਈ ਫੋਨ, ਮੇਰੇ ਫੋਨ 'ਚ ਪੈਸੇ ਨਹੀਂ ਹੈਗੇ।
ਨਾ, ਮੈਂ ਲਾ ਲੂੰਗੀ।
ਚੰਗਾ। ਇਹ ਵੀ ਵਿਚਾਰੀ ਕੀ ਕਰੂਗੀ, ਮਾੜੀ ਕਿਸਮਤ ਹੈ ਇਹਦੀ ਤਾਂ ਆਪ। ਪਹਿਲਾਂ ਮਾਂ ਪਿਓ ਮਰ ਗਿਆ, ਹੁਣ ਇਹ ਸੱਸ ਇਹੋ ਜਿਹੀ ਹੈ ਬੇਵਾ।
ਬਾਈ।
ਸੋਨੀ, ਤੂੰ ਕਿਵੇਂ?
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਆ?
ਠੀਕ ਆ ਬਾਈ, ਬਸ।
ਕਿਵੇਂ?
ਬਾਈ, ਮੈਨੂੰ ਨਾ ਉਹਨਾਂ ਨੇ ਘਰੋਂ ਕੱਢਤਾ।
ਕੁੜੀਏ, ਫਿਰ ਉਦੋਂ ਤੈਨੂੰ ਸਮਝਾਇਆ ਸੀ ਅਸੀਂ ਨੇ।
ਬਾਈ, ਹੁਣ ਮੈਨੂੰ ਕੀ ਪਤਾ ਸੀ, ਮੈਂ ਤਾਂ ਉਦੋਂ ਉਹਨਾਂ ਦੀਆਂ ਗੱਲਾਂ 'ਚ ਆ ਗਈ। ਜਿਵੇਂ ਜਿਵੇਂ ਮੈਨੂੰ ਉਹਨੂੰ ਕਹੀ ਗਏ, ਮੈਂ ਤਾਂ ਉਹੀ ਯਕੀਨ ਮੰਨੀ ਗਈ ਉਹਨਾਂ ਦਾ।
ਅੱਛਾ, ਤੇ ਹੁਣ ਫਿਰ?
ਹੁਣ ਉਹ ਮੈਨੂੰ ਰੱਖਣਾ ਨਹੀਂ ਚਾਹੁੰਦੇ।
ਤੇ ਉਹਨਾਂ ਨੂੰ ਵਿਚੋਲਿਆਂ ਨੂੰ ਦੱਸਿਆ ਸੀ ਤਾਂ ਤੇਰੇ ਨੂੰ?
ਦੱਸਿਆ ਸੀ, ਮਾਸੀ ਵੀ ਮੇਰੇ ਨਾਲ ਗਈ ਸੀ, ਉਹ ਮੰਨਦੇ ਨਹੀਂ ਹੈਗੇ ਪਰ।
ਮੰਨਦੇ ਨਹੀਂ?
ਜੋ ਕੁਝ ਤੁਹਾਡੇ ਨਾਲ ਵੀ ਮੈਂ ਕਰਿਆ ਉਹਦੀ ਵੀ ਮੈਂ ਗਲਤੀ ਮੰਨਦੀ ਹਾਂ, ਕਿਉਂਕਿ ਮੈਨੂੰ ਤਾਂ ਮਾਸੀ ਨੇ ਬਾਅਦ ਚ ਦੱਸਿਆ ਸਾਰਾ ਕੁਝ।
ਕੁੜੀਏ, ਮੈਨੂੰ ਤਾਂ ਉਦੋਂ ਹੀ ਟੈਨਸ਼ਨ ਜਿੱਦੇ ਦੀ ਅੱਡ ਹੋਈ ਸੀ। ਨਹੁੰਆਂ ਨਾਲ ਮਾਸ ਥੋੜੀ ਟੁੱਟਦਾ ਹੁੰਦਾ।
ਐਂ ਕੀ ਪਤਾ ਸੀ ਬਾਈ ਵੀ ਮੇਰੇ ਨਾਲ ਉਹ ਐਂ ਕਰਨਗੇ ਜਾਂ ਉਹਨਾਂ ਦੀ ਚਾਲ ਆ।
ਚੱਲ ਕੁੜੀਏ, ਘਰ ਤਾਂ ਤੇਰਾ ਵੀ ਹੈ, ਕੋਈ ਚੱਕਰ ਨਹੀਂ, ਮੈਨੂੰ ਤਾਂ ਨਹੀਂ ਕੋਈ ਦਿੱਕਤ। ਉਹਨਾਂ ਮਗਰ ਲੱਗ ਕੇ ਤਾਂ ਮੈਨੂੰ ਵੀ ਬੋਲਿਆ ਸੀ, ਜੋਤੀ ਨੂੰ ਪੁੱਠਾ ਬੋਲਿਆ ਸੀ।
ਮੈਨੂੰ ਕੀ ਪਤਾ ਸੀ ਬਾਈ ਵੀ ਉਹ ਐਂ ਕਰਨਗੇ ਮੇਰੇ ਨਾਲ ਜਾਂ ਉਹ ਚਾਲ ਖੇਡ ਰਹੇ ਨੇ ਇੱਕ। ਮੈਨੂੰ ਤਾਂ ਉਹ ਤੁਹਾਡੇ ਖਿਲਾਫ ਕਰੀ ਗਏ, ਮੈਂ ਉਹੀ ਗੱਲਾਂ ਦਾ ਯਕੀਨ ਮੰਨੀ ਗਈ ਉਹਨਾਂ ਦੀਆਂ ਦਾ।
ਉਹ ਤਾਂ ਹੈਗਾ।
ਤੇ ਭਾਬੀ ਕਿੱਥੇ ਆ?
ਤੇਰੀ ਭਰਜਾਈ ਤਾਂ ਪੇਕੇ ਗਈ ਹੋਈ ਆ, ਉਹਦੀ ਭਾਬੀ ਬਿਮਾਰ ਸੀ ਤਾਂ ਕਰਕੇ, ਉਹ ਤਾਂ ਲਾਊਗੀ ਤਾਂ 15-16 ਦਿਨ ਹਜੇ। ਚੱਲ ਸੋਨੇ, ਹੁਣ ਤੂੰ ਦੱਸ ਤੂੰ ਕਿਵੇਂ ਚਾਹੁੰਦੀ ਆ, ਨਿਬੇੜਨਾ ਕਿ ਉੱਥੇ ਹੀ ਰਹਿਣਾ?
ਬਾਈ ਚਾਹੁੰਨਾ ਤਾਂ ਕੀ ਹੈ, ਮੈਂ ਨਿਬੇੜਨਾ ਨਹੀਂ ਹੈਗਾ, ਰਹਿਣਾ ਤਾਂ ਬਈ ਮੈਂ ਉੱਥੇ ਹੀ ਆ।
ਹੁਣ ਤੇਰੀ ਭਰਜਾਈ ਵੀ ਨਹੀਂ ਹੈਗੀ, ਉਹਦੀ ਕਿਹੜਾ ਮੰਨਣਗੇ ਉਹ? ਫਿਰ ਤਾਈ ਨਾਲ ਗੱਲ ਕਰਕੇ ਦੇਖ ਲੈਣੇ, ਤਾਈ ਨੂੰ ਬੁਲਾ ਲੈਣੇ, ਉਸੇ ਨੇ ਪਾਲਿਆ ਜਦ ਐਡੇ ਐਡੇ ਕਰਿਆ।
ਦੇਖ ਲਓ ਬਾਈ, ਮੰਨਦੇ ਤਾਂ ਉਹ ਕਿਸੇ ਦੀ ਨਹੀਂ ਹੈਗੀ, ਕਿਉਂਕਿ ਮੈਂ ਬਹੁਤ ਹਾੜੇ ਕੱਢ ਚੁੱਕੀ ਹਾਂ ਉਹਨਾਂ ਦੇ, ਮੇਰੀ ਮੰਮੀ ਗੱਲ ਸੁਣਦੀ ਨਹੀਂ ਹੈਗੀ।
ਆਪਣੀ ਤਾਂ ਹੁਣ ਤਾਈ ਆ, ਆਪਣਾ ਤਾਂ ਕੌਣ ਆ? ਠੀਕ ਆ, ਮੈਂ ਤਾਈ ਨਾਲ ਕਰਦਾ ਗੱਲ, ਕਿਵੇਂ ਕਹਿੰਦੇ। ਦੇਖਦੇ ਹਾਂ।
ਚਲੋ ਦੇਖ ਲਓ ਬਾਈ, ਤੁਸੀਂ ਤਾਈ ਨਾਲ ਗੱਲ ਕਰਕੇ ਦੇਖ ਲਓ।
ਠੀਕ ਠੀਕ।
ਠੀਕ ਹੈ ਬਾਈ।
ਹਾਂ, ਮੈਂ ਜਾ ਕੇ ਆਉਣਾ ਤਾਈ ਕੋਲ, ਜਾਂ ਆਪਾਂ ਦੋ ਹੀ ਜਾਏ ਹੁਣ।
ਠੀਕ।
ਚੱਲ ਮੈਂ ਜਾ ਕੇ ਆਉਣਾ ਤਾਈ ਕੋਲ।
ਚਲ ਤੁਸੀਂ ਜਾਇਓ ਬਾਈ, ਮੈਂ ਤਾਂ ਕੀ ਕਰੂੰਗੀ।
ਠੀਕ।
ਪਹਿਲਾਂ ਤਾਂ ਮੇਰੀ ਸਾਰਿਆਂ ਤੋਂ ਵੱਡੀ ਗਲਤੀ ਇਹ ਸੀ ਕਿ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਈ। ਜੇ ਮੈਂ ਨਾ ਅੱਜ ਆਪਦੇ ਪੇਕਿਆਂ ਨਾਲ ਟੁੱਟਦੀ ਤਾਂ ਸ਼ਾਇਦ ਮੈਨੂੰ ਆਹ ਦਿਨ ਨਾ ਦੇਖਣਾ ਪੈਂਦਾ।
ਸੋਨੇ ਮੇਰੇ ਆਇਆ ਪੁੱਤ।
ਤਾਈ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਠੀਕ ਹੈ ਤਾਈ, ਤੁਸੀਂ ਦੱਸੋ।
ਵਧੀਆ।
ਹੋ ਠੀਕ ਹੋ ਤਾਈ?
ਹਾਂ ਵਧੀਆ। ਕਿਵੇਂ ਜੀ ਕਰਿਆ ਅੱਜ ਮੇਰੇ ਪੁੱਤ ਦਾ ਆਉਣ ਮੇਰੇ ਕੋਲ?
ਤਾਇਆ? ਤਾਇਆ?
ਤਾਇਆ ਮੇਰੇ ਪੂਛ ਨਾ ਬੰਨਿਆ ਹੋਇਆ, ਉਹ ਫਿਰਦਾ ਬਾਹਰ ਉੱਥੇ ਤਾਂ ਸਾਲਿਆਂ ਕੋਲ ਬੈਠਾ ਹੋਊਗਾ।
ਅੱਛਾ ਤਾਈ।
ਹੋਰ ਕੀ।
ਉਹਦਾ ਗੱਲ ਕਰਨੀ ਸੀ ਤਾਈ।
ਦੱਸ ਪੁੱਤ।
ਸਾਡੀ ਤਾਂ ਮਾਂ ਵੀ ਤੂੰ ਹੀ ਆ, ਤਾਈ ਵੀ ਤੂੰ ਆ।
ਹਾਂ ਪੁੱਤ, ਇਹ ਤਾਂ ਹੈ, ਤਾਂ ਹੀ ਤਾਂ ਚੌੜ ਕਰ ਲੈਣੀ ਤੁਹਾਡੇ ਨਾਲ।
ਉਹ ਆਪਣੀ ਹਾਂ ਆਪਣੀ ਉਹ ਸੋਨੀ ਦਾ ਰੌਲਾ ਪੈ ਗਿਆ।
ਵੇ ਕਿਵੇਂ?
ਉਹਨਾਂ ਨੇ ਘਰੋਂ ਘਰੋਂ ਕੱਢਤੀ ਤੇ ਉਹਦਾ ਨਿਬੇੜਨਾ ਤਾਈ।
ਹਾਏ ਵੇ, ਐਂ ਕਿਵੇਂ? ਹੁਣ ਤਾਂ ਵਿਆਹੀ ਆ, ਐਡੀ ਛੇਤੀ ਨਿਬੇੜਨ ਤੇ ਵੀ ਆ ਗਈ। ਗੱਲ ਕੀ ਹੋ ਗਈ, ਮੈਨੂੰ ਗੱਲ ਦੱਸ ਵਿੱਚੋਂ।
ਪਹਿਲਾਂ ਉਹਨਾਂ ਨੇ ਉਂਗਲਾਂ ਲਾ ਕੇ ਸਾਡੇ ਨੂੰ ਤੜਾਤੀ ਤਾਈ, ਮੈਂ ਤਾਂ ਤੈਨੂੰ ਦੱਸਿਆ ਨਹੀਂ ਗੱਲ ਦਾ, ਮੈਂ ਤਾਈ ਟੈਨਸ਼ਨ ਕਰੂਗੀ।
ਹਾਂ, ਮੈਨੂੰ ਤਾਂ ਦੱਸਿਆ ਨਹੀਂ ਫਿਰ ਤੂੰ ਵੀ ਆਹ ਗੱਲ ਐ ਹੋ ਗਈ।
ਹਾਂ, ਤੇ ਹੁਣ ਉਹ ਆਈ ਸੀ ਸੋਨੀ, ਅੱਜ ਆ ਰਹੀ ਹੈ।
ਅੱਛਾ।
ਉਹ ਘਰੋਂ ਕੱਢਤੀ।
ਉਹ ਮਰ ਜਾ, ਇੱਕ ਵਾਰੀ ਧੀ ਪੁੱਤ ਨੂੰ ਆਪਾਂ ਮਸਾਂ ਵਿਆਹੁੰਦੇ ਆ ਤੇ ਆਹ ਕੀ ਗੱਲ ਹੋ ਗਈ ਹੈ, ਲੋੜਾ ਆ ਗਿਆ।
ਉਹ ਤਾਂ ਹੈਗਾ।
ਵੇ ਮੈਨੂੰ ਤਾਂ ਐ ਲੱਗਦਾ ਉਹਦੀ ਸੱਸ ਹੀ ਨਹੀਂ ਉਹਨੂੰ ਟਿਕਣ ਦਿੰਦੀ ਹੈ ਨਾ।
ਬਸ ਤਾਈ ਫਿਰ।
ਪੂਰੀ ਪੂਰੀ ਬਾੜਾਂ ਤਾਲੀ ਆ ਉਹ, ਮੈਂ ਜਾਣਦੀ ਹਾਂ।
ਹਾਂ। ਉਹਦੇ ਗਏ ਸੀ, ਉਹਦੇ ਚਾਹ ਤਾਂ ਧਰੀ ਨਹੀਂ, ਮੰਜੇ ਤੇ ਬੈਠੀ ਸੀ ਜਾਪੇ ਵਾਲੀ ਤੀਵੀਂ ਵਾਂਗੂ।
ਹਮ, ਅੱਛਾ। ਦੇਖ ਲਾ।
ਹਾਂ, ਤੇ ਉਹਦੇ ਕੁਛ ਨੀ ਮਗਰੋਂ ਉਂਗਲਾਂ ਤੇ ਕਹਿੰਦੀ ਚਾਹ ਸਾਡੇ ਟੋਪੀਆ ਫੜ ਲਿਆ, ਚਾਹ ਨਹੀਂ ਪੀਤੀ, ਕਹਿੰਦੀ ਆ ਸਮਾਨ ਫੜਾ ਕੇ ਤੁਰ ਗਏ।
ਆਹੋ, ਨਾਲੇ ਤੁਹਾਨੂੰ ਹੀ ਐਂ ਕਹਿਤਾ ਹਨਾ। ਦੇਖ ਲਾ, ਮੈਨੂੰ ਪਤਾ ਹੈ, ਉਹ ਤਾਂ ਸੱਸ ਤਾਂ ਉਹਦੀ ਤੇਜ਼ ਹੀ ਹੈ।
ਉਹ ਤਾਂ ਹੈਗਾ ਤਾਈ।
ਮੁੰਡਾ ਠੀਕ ਹੈ ਹਜੇ ਸਮਾਂ?
ਹਾਂ, ਮੁੰਡਾ ਠੀਕ ਹੈ।
ਮੁੰਡਾ ਨਹੀਂ ਹੈਗਾ ਇਹੋ ਜਿਹਾ, ਉਹੀ ਨੀ ਪੈਰ ਲੱਗਣ ਦਿੰਦੀ ਕੁੜੀ ਦੇ।
ਹੂੰ। ਹੂੰ।
ਕੁੜੀ ਆਪਣੀ ਲੂਣੀ ਹੈ, ਤੈਨੂੰ ਪਤਾ ਨਹੀਂ ਹੈਗਾ ਉਹ ਚ ਬਲਛਲ ਹੈ ਜੀ।
ਹੂੰ।
ਅੱਜ ਕੱਲ ਟਾਈਮ ਬਹੁਤ ਮਾੜਾ ਹੈਗਾ।
ਮੈਂ ਤੇ ਜੋਤੀ ਮਗਰੋਂ ਗਏ ਸੀ, ਗੇਟ 'ਚ ਸਾਡੇ ਨਾਲ ਲੜਾਈ ਕਰਕੇ ਨਾਲ ਤਾਂ ਸੋਨੀ ਨੂੰ ਭੜਕਾਤਾ ਵੀ ਐਂ ਕਰਕੇ ਐਂ ਬੋਲਦੇ ਆ, ਤੜਾਤਾ ਸੋਨੀ ਨੂੰ ਪਹਿਲਾਂ।
ਅੱਛਾ, ਦੇਖ ਲਾ, ਆਹੋ, ਨਾਲੇ ਉੱਧਰ ਨਾਲੇ ਉੱਧਰ।
ਹੂੰ।
ਬਈ ਮਾੜੀ ਗੱਲ ਹੈਗੀ, ਇਹ ਤਾਂ ਬਹੁਤ ਮਾੜੀ ਹੈ। ਵੀ ਹੁਣ ਕੀ ਕਰਾਂਗੇ ਫਿਰ ਆਪਾਂ?
ਦੇਖੋ ਤਾਈ, ਹੁਣ ਤੁਸੀਂ ਚੱਲੋ, ਤੁਸੀਂ ਵੱਡੇ ਹੋ, ਸਾਨੂੰ ਤਾਂ ਕਾਸੇ ਦਾ ਨਹੀਂ ਪਤਾ।
ਫਿਰ ਮੈਂ ਤਾਂ ਉਹਦੀ ਸੱਸ ਨੂੰ ਜੇ ਕੁਝ ਬੋਲ ਪਈ ਫੇਰ ਨਾ ਆਖਿਆ ਵੀ ਤਾਈ ਤੂੰ ਕੰਮ ਵਧਾਤਾ।
ਮੈਂ ਤਾਂ ਕਰਿਆ ਤਾਈ ਤੂੰ ਕਰਿਆ ਅੱਜ ਤੋਂ ਪਹਿਲਾਂ ਸਾਰਾ ਕੁਝ, ਤੂੰ ਹੀ ਕਰੇਂਗੀ ਹੁਣ। ਸਾਡੇ ਸਿਰ ਤੇ ਕੌਣ ਸੀ?
ਕਰੂੰਗੀ ਤਾਂ ਸਹੀ ਪੁੱਤ, ਪਰ ਮਨ ਨੂੰ ਨਾ ਐਂ ਜੇ ਹੋ ਗਿਆ ਵੀ ਆਹ ਕੀ ਹੈ, ਮਸਾਂ ਤਾਂ ਆਪਾਂ ਵਿਆਹੀ ਹੈ ਦੇਖ ਹੈ ਨਾ, ਤੇ ਇੱਕ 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 ਵਾਰੀ ਧੀ ਦਾ ਕਰਨਾ ਹੀ ਬਹੁਤ ਔਖਾ ਹੈ, ਦੋ ਦੋ ਵਾਰੀ ਤਾਂ ਫਿਰ ਤੈਨੂੰ ਪਤਾ ਉਹ ਤਾਂ ਮਜਬੂਰੀਆਂ ਹੋ ਜਾਂਦੀਆਂ ਨੇ ਫਿਰ।
ਹੂੰ। ਹੂੰ। ਉਹ ਤਾਂ ਹੈਗਾ ਤਾਈ।
ਕੱਲ ਦੀ ਜਵਾਕੜੀ ਆ ਉਹ।
ਹੂੰ।
ਉਹ ਆਏਂ ਹੈ, ਆਪਣੀ ਕੁੜੀ ਵੀ ਇਹੋ ਜਿਹੀ ਆ, ਹਰਖਣ ਵਾਲੀ ਆ ਹਨਾ, ਪਤਾ ਹੈ ਨਾ ਆਪਾਂ ਨੂੰ ਪਹਿਲੇ ਦਿਨ ਤੋਂ ਹਰਖਣ ਹੈਗੀ।
ਉਹ ਤਾਂ ਹੈਗਾ, ਪਹਿਲੇ ਦਿਨ ਹੋਇਆ ਤਾਈ। ਹੂੰ।
ਚੱਲ ਆਏਂ ਆ ਵੀ ਇਹ ਕਿਹੜਾ ਫਿਰ ਉਹਨੂੰ ਕੀ ਕਹਿੰਦੀ ਹੋਊਗੀ, ਸੱਸ ਤਾਂ ਉਦੋਂ ਵੀ ਤੇਜ਼ ਹੈਗੀ, ਉਹਨੂੰ ਕੀ ਕਹਿੰਦੀ ਹੋਊਗੀ।
ਉਹ ਤਾਂ ਹੈਗਾ ਤਾਈ। ਹੁਣ ਉਹ ਜੋਤੀ ਵੀ ਨਹੀਂ ਹੈਗੀ, ਉਹ ਵੀ ਪਿੰਡ ਗਈ ਹੋਈ ਹੈ, ਉਹਦੀ ਭਰਜਾਈ ਬਿਮਾਰ ਹੈ, ਉਹਦੇ ਕਹਿ ਕੇ ਤੇ ਗਈ ਹੈ ਸਾਨੂੰ।
ਹਾਂ, ਅੱਛਾ, ਹਾਂ, ਭਰਜਾਈ ਬਿਮਾਰ ਆ, ਫਿਰ ਹਲੇ ਆਈ ਨੀ
ਹੂੰ। ਨਾ, 15 ਦਿਨ ਕਹਿੰਦੀ ਹੁੰਦੀ।
ਹਜੇ।
ਹਾਂ।
ਬਈ ਮਰਜ਼ੀ ਵਾਲੀਆਂ ਨੇ ਅੱਜ ਕੱਲ੍ਹ ਦੀਆਂ ਬਹੂਆਂ, ਸਹੀ ਸਹੀ ਗੱਲ ਕਹੇ ਤਾਂ ਪੁੱਛੇ ਜੇ ਤੇਜ਼ ਨੇ ਅੱਜ ਕੱਲ੍ਹ ਦੀਆਂ ਕੁੜੀਆਂ।
ਹੂੰ। ਹੂੰ। ਹੂੰ।
ਜੇ ਉਹ ਠੀਕ ਵੀ ਇੰਨੇ ਦਿਨ ਹੁਣ ਬਿਮਾਰ ਥੋੜੀ ਪਈ ਰਹੂਗੀ, ਉਹਨੂੰ ਨੀ ਹੈਗਾ ਡਿੱਕਾ ਹੈਗਾ।
ਦੇਖ, ਉਹ ਤਾਂ ਹੈਗਾ ਤਾਈ, ਉਹਨੂੰ ਚਾਹੀਦਾ ਆਪ ਨੂੰ ਵੀ ਘਰੇ ਕੌਣ ਆ।
ਫਿਰ ਘਰੇ ਕੌਣ ਆ?
ਹੂੰ।
ਚੱਲ ਮੇਰੇ ਵਰਗੀ ਬੁੜੀ ਹੋਵੇ ਫਿਰ ਤਾਂ ਉਹਨੂੰ ਆਹੇ ਚੱਲ ਕਰੀ ਜਾਂਦੀ ਆ ਮਾਂ, ਥੋੜਾ ਬਾਹਲਾ ਕਰੀ ਜਾਂਦੀ ਹੈ, ਉਹਨੂੰ ਸੰਗ ਆਉਣੀ ਚਾਹੀਦੀ ਹੈ।
ਹੂੰ। ਹੂੰ।
ਫਿਰ ਹੁਣ ਆਪਾਂ ਨੂੰ ਜਾਣਾ ਪਊਗਾ ਉਹਦੇ ਸਹੁਰੀ।
ਜਾਣਾ ਪਊ ਤਾਈ।
ਚੱਲ ਕੋਈ ਨੀ ਕਰ, ਮੈਂ ਵੀ ਆਉਂਗੀ, ਉਹਨੂੰ ਸੋਨੀ ਨੂੰ ਪੁੱਛਦੀ ਆ ਵੀ ਗੱਲ ਕੀ ਹੈ ਭਾਈ, ਹਨਾ।
ਹਾਂ। ਹਾਂ, ਤੂੰ ਉੱਧਰ ਆ ਜਾ ਤਾਈ। ਮੈਂ ਤਾਂ ਆਖਿਆ ਸੀ ਮੈਂ ਚੱਲੀਏ, ਕਹਿੰਦੀ ਮੈਂ ਉੱਧਰ ਹੀ ਆ ਜਾਣੀ।
ਹਾਂ, ਉੱਧਰ ਜਾ ਕੇ ਆਵਾਂ, ਉਰੇ ਹੀ ਲੈ ਆਉਂਦਾ ਸਮਾਂ ਸੋਨੀ ਨੂੰ।
ਆਖਿਆ ਸੀ ਮੈਂ ਤਾਈ ਨੂੰ ਉਰੇ ਬੁਲਾ ਲੈਣਾ, ਕਹਿੰਦੀ ਲਿਆ ਫਿਰ ਤਾਈ ਨੂੰ ਉਰੇ।
ਹਾਂ, ਚੱਲ ਮੈਂ ਹੀ ਵਗ ਜੂ ਫਿਰ ਸੋਨੀ ਕੋਲ, ਹਨਾ, ਕਰਦੇ ਆ ਫਿਰ ਆਪਾਂ ਰਾਏ ਕੀ ਕਰੀਏ ਹੁਣ।
ਹਾਂ। ਹਾਂ, ਠੀਕ ਹੈ ਤਾਈ।
ਚੱਲ ਠੀਕ ਹੈ ਪੁੱਤ, ਚੰਗਾ।
ਚੰਗਾ ਤਾਈ।
ਲੈ ਦੱਸ ਹੈਂ, ਆਹ ਕੀ ਕਹਾਣੀ ਬਣ ਗਈ। ਹਜੇ ਤਾਂ ਕੁਛ ਚਿਰ ਹੀ ਹੋਇਆ ਵਿਆਹੀ ਨੂੰ ਤੇ ਐਡੀ ਛੇਤੀ ਉਹਨਾਂ ਨੇ ਘਰੋਂ ਵੀ ਕੱਢਤੀ। ਉਹ ਮੈਂ ਤਾਂ ਜੇ ਬਾਗੀ ਨਾ ਫਿਰ ਮੈਨੂੰ ਤਾਂ ਆਈ ਨਹੀਂ ਪਤਾ ਮੈਂ ਕੀ ਉਹਦੀ ਸੱਸ ਨੂੰ ਕਹਿ ਦਿਆਂ ਤੇ ਕੀ ਨਾ। ਭਾਵੇਂ ਮੈਨੂੰ ਦੀਪਾ ਹੀ ਗਏ ਵੀ ਤਾਈ ਤੂੰ ਕੰਮ ਵਿਗਾੜਤਾ, ਫੇਰ ਨਹੀਂ ਮੈਨੂੰ ਪਤਾ ਲੱਗਣਾ ਵੀ ਕੀ ਮੇਰੇ ਮੂੰਹ ਚੋਂ ਨਿਕਲੀ ਜਾਂਦਾ। ਨਾਲੇ ਕਰ ਦੂੰ ਮੈਂ ਤੀਰ ਵਰਗੀ ਸਿੱਧੀ ਉਹਨੂੰ। ਸੋਨੀ,
ਹਾਂ ਤਾਈ, ਆ ਜਾਓ।
ਨਹੀਂ ਮੈਂ ਤਾਂ ਆ ਗਈ, ਤੇ ਆਹ ਕੀ ਸੁਣਦੀ ਆ ਕੁੜੇ ਮੈਂ, ਕੀ ਗੱਲ ਹੋ ਗਈ?
ਕੀ ਦੱਸਾਂ ਤਾਈ, ਹੁਣ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਕੀ ਹੋ ਰਿਹਾ ਮੇਰੇ ਨਾਲ।
ਤੰਗ ਤੈਨੂੰ ਤੇਰੀ ਸੱਸ ਕਰਦੀ ਆ ਕਿ ਪ੍ਰਾਹੁਣਾ ਕਰਦਾ, ਪਹਿਲਾਂ ਤਾਂ ਐਂ ਦੱਸ।
ਦੋਨੇ ਇੱਕੋ ਜਿਹੀ ਗੱਲ ਕਰਦੇ ਆ ਤਾਈ, ਮੈਨੂੰ ਤਾਂ ਹੁਣ ਦੋਨਾਂ ਤੇ ਭਰੋਸਾ ਨਹੀਂ, ਕੋਈ ਨਹੀਂ ਮੇਰੇ ਵੱਲ ਦਾ ਤਾਂ ਹੈਗਾ।
ਅੱਛਾ, ਉਹ ਮੁੰਡਾ ਵੀ ਨਹੀਂ ਹੈਗਾ ਤੇਰੇ ਵੱਲ ਦਾ?
ਨਾ, ਉਹ ਵੀ ਆਪਦੀ ਮਾਂ ਦੀਆਂ ਗੱਲਾਂ,
ਚੱਲ ਬੁੜੀਆਂ ਦੇ ਤਾਂ ਆਦਤ ਹੀ ਹੁੰਦੀ ਹੈ ਨਾ ਕੁੜਕੁੜ ਕਰਨ ਦੀ।
ਉਹ ਵੀ ਆਪਦੀ ਮਾਂ ਦੀਆਂ ਗੱਲਾਂ ਸੁਣਦਾ ਗਾ। ਨਾਲੇ ਤਾਈ ਮੇਰੀ ਗੱਲ ਸੁਣ, ਗੱਲ ਕੋਈ ਨਹੀਂ ਹੁੰਦੀ।
ਹੂੰ।
ਹੁਣ ਉਹ ਜਦੋਂ ਬਾਹਰ ਅੰਦਰ ਜਾਂਦੇ ਆ, ਸ਼ਰਾਬ ਵਗੈਰਾ ਵੀ ਪੀ ਕੇ ਆਉਂਦਾ ਆਪਦੇ ਦੋਸਤਾਂ ਨਾਲ, 11-11 ਵਜੇ ਤੱਕ ਰਾਤ ਨੂੰ ਆਉਂਦਾ ਨਹੀਂ ਘਰੇ।
ਹਾਂ। ਅੱਛਾ, ਇੰਨੀ ਪੀਣ ਲੱਗ ਗਿਆ?
ਹਾਂ, 11-11 ਵਜੇ ਤੱਕ ਜਦੋਂ ਆਉਂਦਾ ਨਹੀਂ, ਫਿਰ ਹੁਣ ਮੈਂ ਤਾਂ ਕਹੂੰਗੀ ਵੀ ਤੁਸੀਂ ਟਾਈਮ ਨਾਲ ਘਰੇ ਆਇਆ ਕਰੋ।
ਨਾ ਉਦੋਂ ਤਾਂ ਵਿਚੋਲਣ ਆਇਆ ਦੀ ਸੀਗੀ ਵੀ ਮੁੰਡਾ ਤਾਂ ਕੋਈ ਨਸ਼ਾ ਨਹੀਂ ਕਰਦਾ, ਹੁਣ ਤਾਂ ਚਾਹ ਦਾ ਵੀ ਨਹੀਂ ਨਸ਼ਾ, ਹੋਰ ਤਾਂ ਹੋਰ।
ਨਾ ਤਾਈ, ਮੈਂ ਤਾਂ ਜਿੱਦਾਂ ਦੀ ਗਈ ਹਾਂ, ਮੈਂ ਤਾਂ ਉਦੋਂ ਦੀ ਆਹ ਕੁਛ ਦੇਖਦੀ।
ਰੋਜ਼ ਪੀਂਦਾ? ਮਾਂ ਵੀ ਨਹੀਂ ਕਹਿੰਦੀ ਵੀ ਭਾਈ ਹੁਣ ਪੀਣੀ ਛੱਡ ਦੇ?
ਨਹੀਂ, ਇਸੇ ਗੱਲ ਦਾ ਤਾਂ ਰੌਲਾ ਗਾ।
ਮੈਨੂੰ ਤਾਂ ਐਂ ਲੱਗਦਾ ਫਿਰ ਮਾਂ ਦਾ ਇਰਾਦਾ ਨਹੀਂ ਹੈਗਾ ਵਸਾਉਣ ਦਾ ਤੈਨੂੰ।
ਪਤਾ ਨਹੀਂ ਤਾਈ ਕਿਹਦਾ ਇਰਾਦਾ ਨਹੀਂ ਹੈਗਾ, ਦੋਨੇ ਹੀ ਮਿਲੇ ਹੋਏ ਨੇ।
ਨਹੀਂ ਤੇਜ਼ ਹੈ ਭਾਈ, ਐਵੇਂ ਕਹਿ ਦਈਏ ਫਿਰ ਭਾਵੇਂ ਤੈਨੂੰ ਗੁੱਸਾ ਲੱਗੇ, ਤੇਰੀ ਸੱਸ ਜ਼ਿਆਦਾ ਤੇਜ਼ ਹੈ।
ਉਹ ਤਾਂ ਹੁਣ ਦਿਸੀ ਹੋਈ ਜਾਂਦਾ ਗਾ, ਆਪ ਤਾਂ ਕੀ ਰੋਕਣਾ ਸੀਗਾ ਆਪਦੇ ਪੁੱਤ ਨੂੰ, ਜੇ ਮੈਂ ਰੋਕਦੀ ਹਾਂ, ਮੈਂ ਹੀ ਮਾੜੀ ਆ ਬਸ।
ਫਿਰ ਤੈਨੂੰ ਲੜਦੀ ਹੋਊ, ਤੂੰ ਮੇਰੇ ਪੁੱਤ ਨੂੰ ਐਂ ਬੋਲਦੀ ਐ, ਹਨਾ? ਇਹੀ ਇਹੀ ਗੱਲ ਹੈ ਫਿਰ।
ਫਿਰ ਮੈਨੂੰ ਲੜਦੀ ਆ।
ਹਾਂ, ਤੇ ਵਿਚੋਲਿਆਂ ਨੂੰ ਪਤਾ ਨਹੀਂ ਸੀਗਾ ਵੀ ਇਹੋ ਜਿਹੇ ਨੇ ਇਹ ਕੰਜਰ?
ਕੀ ਪਤਾ ਹੁਣ, ਮੇਰੀ ਮਾਸੀ ਤਾਂ ਐਂ ਕਹਿੰਦੀ ਆ, ਮੈਂ ਤਾਂ ਸਾਰਾ ਕੁਝ ਦੇਖਿਆ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਕੌਣ ਕਹਿੰਦਾ ਹੁੰਦਾ ਪੁੱਤ, ਅਗਲੇ ਨੂੰ ਐ ਹੁੰਦਾ ਵੀ ਤੋਲਾ ਸੋਨਾ ਪੈ ਜਾਊਗਾ, ਚੁੱਪ ਕਰਕੇ ਚੁੱਪ ਗੜੁੱਪ ਚ ਹੀ ਕਰਾ ਦਿੰਦੇ ਨੇ। ਕੌਣ ਦੱਸਦਾ ਕੋਈ ਸੱਚੀ ਗੱਲ?
ਕੀ ਪਤਾ ਤਾਈ ਹੁਣ।
ਵਿਚੋਲਾ ਤਾਂ ਨਾਲੇ ਕਹਿੰਦੇ ਹੁੰਦੇ ਆ, ਵਿਚੋਲਾ ਰੱਖਦਾ ਓਹਲਾ, ਵਿਚੋਲਾ ਹੀ ਹੁੰਦਾ ਉਹਨਾਂ ਦਾ ਤਾਂ। ਅੱਧੀਆਂ ਗੱਲਾਂ ਨਹੀਂ ਦੱਸਦੇ ਹੁੰਦੇ ਵਿਚੋਲੇ, ਇਹੋ ਜਿਹੇ ਹੁੰਦੇ ਨੇ।
ਕੀ ਪਤਾ ਹੁਣ ਮੇਰੀ ਕਿਸਮਤ ਮਾੜੀ ਸੀ ਜਾਂ ਪਹਿਲਾਂ ਹੀ ਐਵੇਂ ਸੀ।
ਤੇ ਹੋਰ ਕੀ, ਕੋਈ ਕਸਰ ਹੈ? ਮਾੜੀ ਹੋਈ ਸੀ।
ਮੇਰੀ ਮੰਮੀ ਤਾਂ ਇਹ ਕਹਿੰਦੀ ਆ, ਪਹਿਲਾਂ ਤਾਂ ਮੇਰੇ ਪੁੱਤ ਨੂੰ ਕੋਈ ਵੈਲ ਨਹੀਂ ਸੀ, ਜਿੱਦਣ ਦੀ ਤੂੰ ਆਈ ਮੇਰਾ ਪੁੱਤ ਸ਼ਰਾਬ ਪੀਣ ਲੱਗ ਗਿਆ।
ਹੋਰ ਕਹ ਮੈਂ ਪੈਗ ਲਾਉਣੀ ਆ ਨਾ, ਨਾਲ ਪਾ ਦਿੰਦੀ ਆ ਉਹਨੂੰ, ਐਂ ਕਹਿ ਦਿੰਦੀ ਕਿ ਤੂੰ ਵੀ ਵੱਧ ਸੁਣਾਇਆ ਕਰ।
ਮੈਂ ਤਾਂ ਬੋਲਦੀ ਨਹੀਂ ਹੈਗੀ, ਮੈਨੂੰ ਤਾਂ ਪਹਿਲਾਂ ਨਹੀਂ ਜੀਣ ਦਿੰਦੇ, ਜੇ ਮੈਂ ਬੋਲਾਂ ਪਤਾ ਨਹੀਂ ਕੀ ਕਰਨ ਮੇਰੇ ਨਾਲ ਤਾਂ।
ਬੋਲ ਤੇ ਬੋਲਦੀ ਨੀ ਤਾਂ ਹੀ ਤਾਂ ਫਿਰ ਸਿਰ ਚੜੀ ਜਾਂਦੀ ਐ। ਬੋਲਿਆ ਕਰ, ਬੋਲਣ ਵਾਲੇ ਦਾ ਟਾਈਮ ਅੱਜ ਕੱਲ ਵੀਰ, ਚੁੱਪ ਕਰਨ ਵਾਲੇ ਦਾ ਨਹੀਂ ਹੈਗਾ ਟਾਈਮ, ਫਿਰ ਤਾਂ ਸਿਰ ਚ ਗਲੀਆਂ ਕਰ ਦੇਣਗੇ।
ਮੈਥੋਂ ਤਾਂ ਨਹੀਂ ਬੋਲਿਆ ਜਾਂਦਾ ਤਾਈ ਉਹਨਾਂ ਜਿੰਨਾ ਉਹ ਤਾਂ ਬੋਲਦੇ ਇੰਨਾ ਨੇ।
ਚੁੱਪ ਕਰਕੇ ਆਵੜੀ, ਕੁਛ ਕਹਿ ਕੇ ਸੁਣਾ ਕੇ ਆਉਂਦੀ ਉਹਨੂੰ ਵੀ ਐਂ ਕਹਿੰਦੀ ਕਹਿ ਵੀ ਬਸੂੰਗੀ ਤਾਂ ਇੱਥੇ ਹੀ, ਮੈਂ ਵੀ ਕਹਿ ਪਿਓ ਦੀ ਧੀ ਆ, ਤੇ ਤੂੰ ਚੁੱਪ ਕਰਕੇ ਆਵੜੀ।
ਮੈਨੂੰ ਤਾਂ ਉਹਨਾਂ ਨੇ ਗੇਟੋਂ ਅੰਦਰ ਨਹੀਂ ਹੋਣ ਦਿੱਤਾ, ਮੇਰੇ ਨਾਲ ਮਾਸੀ ਵੀ ਸੀਗੀ।
ਗੇਟੋਂ ਅੰਦਰ ਨਹੀਂ ਹੋਣ ਦਿੱਤਾ? ਤੂੰ ਜਾਂਦੀ ਸਿੱਧੀ ਇੱਥੇ ਜਾਂਦੀ ਕੋਰਟ 'ਚ ਵੀ ਮੇਰੇ ਨਾਲ ਆਹ ਕੁਛ ਕਰਦੇ ਆ। ਇੱਥੇ ਹੁਣ ਮਸਾਂ ਦਾ ਤੇਰਾ ਕੰਮ ਕਰਿਆ, ਇੱਕ ਵਾਰੀ ਮਾਂ ਪਿਓ ਮਸਾਂ ਤੋਰਦਾ ਹੁੰਦਾ ਧੀ ਪੁੱਤ ਦਾ ਕਰਕੇ, ਤਾਂ ਤੂੰ ਦੁਬਾਰੇ ਆ ਗਈ ਹੈ, ਦੱਸ।
ਫਿਰ ਤਾਈ ਮੈਂ ਹੋਰ ਜਾਵਾਂ ਵੀ ਕਿੱਥੇ?
ਤੈਨੂੰ ਆਉਣ ਨੂੰ ਐ ਨਹੀਂ ਕਿਹਾ ਵੀ ਤੂੰ ਇੱਥੇ ਕਿਉਂ ਆਈ, ਉਹਨਾਂ ਨੂੰ ਕੁਛ ਤਾਂ ਦਿਖਾਉਣ ਦੀ ਤਾਰੇ, ਉਹਨਾਂ ਨੂੰ ਤਾਂ ਸੁਭਾਅ ਪੈ ਜਾਊਗਾ। ਹੁਣ ਤਾਂ ਮੈਨੂੰ ਤਾਂ ਐ ਲੱਗਦਾ ਦਾਜ ਹੋਰ ਮੰਗਦੇ ਹੋਣਗੇ, ਅੱਗ ਹੋਰ ਲੱਗੀ ਹੋਣੀ ਐ, ਪਹਿਲਾਂ ਵੀ ਘਰ ਭਰਤਾ ਆਪਾਂ ਤਾਂ।
ਫਿਰ ਹੁਣ ਰੋਜ਼-ਰੋਜ਼ ਕੀ ਉਹਨਾਂ ਨੂੰ ਕਿੰਨਾ ਕੁ ਦਾਜ ਦੇਈ ਜਾਈਏ?
ਹੁਣ ਨਗਦੀ ਚਾਹੀਦੀ ਹੋਊ, ਹੋਰ ਕੀ, ਵੀ ਲੱਖਾਂ ਦੀ ਹੋਵੇ ਸਾਨੂੰ ਤਾਂ ਬਸ ਆਹੀ ਗੱਲ ਹੈ ਵੀ ਕੀ ਪਤਾ ਕਿੰਨੀ ਕੁ ਡਿਮਾਂਡ ਹੋਵੇ ਇਹਦੀ ਸੱਸ ਦੀ, ਮੁੰਡੇ ਨੂੰ ਨਹੀਂ ਪਤਾ ਹੋਊਗਾ, ਜਾਣ ਜਾਣ ਤੰਗ ਕਰਦੇ ਤੈਨੂੰ।
ਹੁਣ ਤਾਂ ਤਾਈ ਉਹ ਐਂ ਕਹਿੰਦੀ ਆ ਵੀ ਤਲਾਕ ਹੀ ਦਊਂਗੀ ਮੈਂ ਤਾਂ, ਹੋਰ ਵਿਆਹ ਲੂੰ ਮੇਰੇ ਪੁੱਤ ਨੂੰ।
ਤੇ ਹੋਰ ਨਾਲ ਕੀ ਉਹ ਰੰਗ ਲਾਊਗੀ? ਤੈਨੂੰ ਕੀ ਹੋਇਆ? ਐਡੀ ਸੋਹਣੀ ਸੁਨੱਖੀ ਕੁੜੀ ਐ, ਤੈਨੂੰ ਹੋਇਆ ਕੀ ਹੈਗਾ? ਉਹਨੂੰ ਪੁੱਛਣ ਵਾਲਾ ਹੋਵੇ ਜੇ।
ਕੀ ਪਤਾ।
ਕੋਈ ਨੀ, ਮੈਨੂੰ ਮਿਲਣ ਦੇ, ਮੈਂ ਪੁੱਛੂ ਉਹਨੂੰ। ਉਹ ਆਪਦੇ ਧੀ ਨੀ ਨਾ ਹੈਗੀ, ਜੇ ਆਪਦੇ ਧੀ ਹੋਵੇ ਨਾ ਫੇਰ ਪੁੱਤ ਦੁੱਖ ਲੱਗਦਾ ਹੈ। ਫੇਰ ਉਹ ਤੈਨੂੰ ਧੀ ਬਣਾਉਂਦੀ ਜੇ ਆਪਦੀ ਹੁੰਦੀ। ਕਹਿੰਦੇ ਹੁੰਦੇ ਆਪਦੀਆਂ ਪਰਾਈਆਂ ਤੇ ਪਰਾਈਆਂ ਆਪਦੀਆਂ, ਫੇਰ ਉਹਨੂੰ ਮਾੜਾ ਮੋਟਾ ਸੇਕ ਲੱਗਦਾ। ਹੁਣ ਉਹਦੇ ਤਾਂ ਧੀ ਨਹੀਂ ਹੈਗੀ, ਉਹਨੂੰ ਕੀ ਪਤਾ ਲੱਗੂਗਾ?
ਫਿਰ ਤੁਸੀਂ ਜਾ ਕੇ ਆਓਗੇ ਤਾਈ ਹੁਣ?
ਕਿ ਜਾਊਂਗੀ ਨਹੀਂ ਮੈਂ, ਦੁੱਖ ਸਾਨੂੰ ਹੈ ਬਈ, ਜਾਵਾਂਗੇ ਅਸੀਂ। ਮੈਂ ਤਾਂ ਦੀਪੇ ਨੂੰ ਨਾਲ ਲੈ ਕੇ ਭੱਜੂ ਉਹਦੇ ਕੋਲੇ।
ਚੱਲ ਤੁਸੀਂ ਫਿਰ ਜਾਇਓ, ਪੁੱਛ ਲਓ। ਗੱਲ ਤਾਂ ਤਾਈ ਉਹ ਆਉਣ ਨਹੀਂ ਦਿੰਦੀ ਗੱਲਾਂ 'ਚ ਤਾਂ, ਗੱਲ ਉਹਨੇ ਤੁਹਾਡੀ ਵੀ ਨਹੀਂ ਸੁਣਨੀ ਐ ਨਾ ਤੁਹਾਨੂੰ ਮੈਂ ਦੱਸ।
ਸੁਣਨੀ ਨਹੀਂ, ਮੈਂ ਤਾਂ ਫਿਰ ਆਪ ਫਿਰ ਉਦੋਂ ਵੱਧ ਹੀ ਬੋਲੂੰਗੀ। ਜੇ ਮੈਂ ਨਾ ਬੋਲਾਂ ਤਾਂ ਨਾ ਬੋਲਾਂ, ਜੇ ਬੋਲਣ ਲੱਗ ਜਾ ਨਾ ਮੈਂ ਬਹੁਤ ਕੁਝ ਬੋਲ ਦਿੰਦੀ ਹੁੰਦੀ ਆ।
ਨਾਲੇ ਤਾਈ ਮੇਰੇ ਮਾਰਨ ਤੱਕ ਜਾਂਦੇ, ਮੈਂ ਤੇ ਇਹ ਗੱਲਾਂ ਬਾਈ ਨੂੰ ਵੀ ਨਹੀਂ ਦੱਸੀਆਂ, ਮੇਰੇ ਮਾਰਦੇ ਵੀ ਨੇ।
ਕੋਈ ਗੱਲ ਨਹੀਂ, ਫਿਰ ਮੈਂ ਹਾਂ ਵੀ ਪੁੱਛੂ ਉਹਨੂੰ ਵੀ ਕੀ ਗੱਲ ਭਾਈ, ਮਾਰਨ ਦਾ ਉਹਦਾ ਕੀ ਹੱਕ ਬਣਦਾ?
ਕੀ ਪਤਾ ਹੁਣ ਲੈ ਦੱਸ, ਇੰਨਾ ਤਾਂ ਮੈਂ ਕੋਈ ਗਲਤੀ ਤਾਂ ਮੈਂ ਇਹਦੀ ਕਰਦੀ ਨਹੀਂ ਹੈਗੀ ਵੀ।
ਤੂੰ ਕੁਝ ਡੋਲਦੀ ਵਿਗਾੜਦੀ ਤਾਂ ਨਹੀਂ ਉਹਨਾਂ ਦਾ?
ਮੈਂ ਕੀ ਕਰਨਾ ਤਾਈ, ਮੈਂ ਤਾਂ ਜਿਵੇਂ ਕਹੀ ਜਾਂਦੇ ਉਵੇਂ ਕੰਮ ਕਰੀ ਜਾਂਦੀ ਹਾਂ।
ਹਾਂ ਫੇਰ?
ਸਾਰਾ ਦਿਨ ਮੈਂ ਕੰਮ ਕਰਦੀ ਹਾਂ।
ਉਹੀ ਤਾਂ ਗੱਲ ਆ, ਹੋਰ ਉਹਨੂੰ ਅੱਗ ਚਾਹੀਦੀ ਆ? ਮੈਂ ਤਾਂ ਜੇ ਬਾਗੀ ਨਾ, ਮੈਂ ਤਾਂ ਫਿਰ ਉਹਨੂੰ ਸਿੱਧੀ ਕਰਿਆ ਜਮਾ, ਨਾਲੇ ਫਿਰ ਆਪਦੇ ਮੂੰਹ ਨਾਲ ਕਹੂ ਵੀ ਹਾਂ ਅਸੀਂ ਲੈ ਕੇ ਆਉਣੇ ਆ।
ਕਰ ਲਓ ਗੱਲ, ਤੁਸੀਂ ਗੱਲ ਕਰਕੇ ਦੇਖ ਲਓ, ਖਬਰੇ ਤੁਹਾਡੀ ਮੰਨ ਲੈਣ।
ਹਾਂ। ਕੋਈ ਨੀ, ਤੂੰ ਫਿਕਰ ਨਾ ਕਰਦੀ ਏ, ਮੈਂ ਬੈਠੀ ਆ ਨਾ।
ਨਾਲੇ ਤਾਈ ਜੇ ਸੋਨੂੰ ਵੀ ਉਹ ਤਲਾਕ ਦੀ ਗੱਲ ਕਹਿਣਗੇ, ਮੈਂ ਨਹੀਂ ਤਲਾਕ ਲੈਣਾ ਹੈਗਾ, ਮੈਂ ਉੱਥੇ ਹੀ ਰਹਿਣਾ ਗਾ।
ਆਪਾਂ ਕਿਉਂ ਤਲਾਕ ਦੇਈਏ ਲਈਏ? ਤੂੰ ਫਿਕਰ ਹੀ ਨਾ ਕਰ, ਜਦੋਂ ਤੈਨੂੰ ਕਹਿਤਾ ਮੈਂ ਹੈਗੀ ਆ ਨਾ। ਕੋਈ ਗੱਲ ਨੀ।
ਨਾਲੇ ਰੋਜ਼ ਰੋਜ਼ ਕਰਾਉਣੇ ਕਿਹੜਾ ਤਾਈ ਸੌਖੇ ਪਏ ਨੇ ਵਿਆਹ।
ਇੱਕ ਵਾਰੀ ਨਾ ਮਾਂ ਪਿਓ ਮਸਾਂ ਤੋਰਦਾ ਧੀ ਨੂੰ, ਤੇ ਦੁਬਾਰੇ ਦੁਬਾਰੇ ਤਾਂ ਬਹੁਤ ਮੁਸ਼ਕਲ ਆ। ਕੋਈ ਖੇਡ ਨਹੀਂ ਹੈਗਾ, ਗੁੱਡੀ ਪਟੋਲੇ ਨਹੀਂ ਹੈਗੇ ਇਹ ਕੋਈ।
ਚੱਲ ਤੁਸੀਂ ਜਾ ਆਇਓ, ਮੈਂ ਤਾਈ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਪੁੱਤ, ਚਾਹ ਦੀ ਤਾਂ ਮੈਨੂੰ ਲੋੜ ਨਹੀਂ ਹੈਗੀ।
ਕੋਈ ਨਾ ਤਾਈ, ਫਿਰ ਤੁਸੀਂ ਜਾਓਗੇ ਵੀ।
ਕੋਈ ਨਹੀਂ, ਚਾਹ ਪੀ ਲਾਂਗੇ ਅਸੀਂ ਆਪੇ ਹੀ, ਤੂੰ ਆਰਾਮ ਕਰ ਲੈ ਤੇ ਨਾਲੇ ਫਿਕਰ ਨਾ ਕਰੀ ਚੰਗਾ ਕੋਈ ਵੀ, ਗੱਲ ਕਰਕੇ ਆਵਾਂਗੇ ਅਸੀਂ, ਠੀਕ ਹੈ?
ਚੱਲ ਤੁਸੀਂ ਦੇਖ ਲਓ ਤਾਈ, ਮੇਰੀ ਤਾਂ ਕਿਸਮਤ ਹੀ ਮਾੜੀ ਆ ਆਖਰ ਨੂੰ। ਕੀ ਪਤਾ ਹਜੇ ਮੈਂ ਕਿੰਨੀਆਂ ਕੁ ਠੋਕਰਾਂ ਖਾਣੀਆਂ ਨੇ।
ਹੋਰ ਠੀਕ ਆ ਭੈਣੇ?
ਹਾਂ ਠੀਕ ਆ ਭੈਣੇ, ਤੂੰ ਦੱਸ ਕਿਵੇਂ ਆ?
ਇੱਧਰ ਹੋ ਜਾ ਸੌਂ ਜੀ, ਧੁੱਪ ਵਾਲੀ ਆ।
ਤੂੰ ਦੱਸ ਕਿਵੇਂ ਆ?
ਠੀਕ ਆ, ਵਧੀਆ।
ਅੱਛਾ।
ਇੱਧਰ ਕਿੱਧਰ ਚੱਲੇ?
ਬਸ ਇੱਧਰ ਕੰਮ ਜਿਹਾ ਜਾ ਕੇ ਆਈ ਸੀਗੀ ਇੱਕ।
ਅੱਛਾ।
ਕਿਵੇਂ ਬਣਿਆ ਫਿਰ ਉੱਧਰ?
ਪਤਾ ਹੀ ਆ ਸੋਨੂੰ ਉਹਨਾਂ ਦੇ ਲੱਛਣ, ਚੱਲੀ ਜਾਂਦਾ ਬਸ।
ਨਹੀਂ ਭੈਣੇ, ਬਾਹਲੀ ਮਾੜੀ ਹੈਗੀ ਹਨਾ ਸੱਸ ਤਾਂ।
ਮਾੜੀ ਕਿਹਾ ਤਾਂ ਬੜਾ ਕਿਹਾ।
ਹਾਏ ਹਾਏ, ਤੈਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਇੰਨੀ ਕੁ ਫਲਾਤੋ ਆ?
ਨਹੀਂ ਪਹਿਲਾਂ ਭੈਣੇ ਆਏ ਸੀ, ਇੱਕ ਤਾਂ ਕੁੜੀ ਦੇ ਮਾਪਿਓ ਹੈ ਨਹੀਂ ਸੀਗਾ।
ਅੱਛਾ।
ਤੇ ਮੈਂ ਕਿਹਾ ਚੱਲ ਵੀ ਵਿਚਾਰੀ ਦਾ ਟਾਈਮ ਪਾਸ ਹੋ ਜਾਊਗਾ ਹਨਾ, ਉਹੀ ਗੱਲ ਆ।
ਹਾਂ ਇਹ ਤਾਂ ਹੈ ਭੈਣੇ।
ਮਾਂ ਤੋਂ ਬਿਨਾਂ ਕਹਿੰਦੇ ਹੁੰਦੇ ਆ ਕੌਣ ਆ, ਚਾਚੇ ਤਾਏ ਤਾਂ ਮਤਲਬ ਦੇ ਨੇ।
ਹਾਂ ਸਹੀ ਗੱਲ ਹੈ।
ਤੇ ਕਹਿੰਦੀ ਮੈਂ ਤਾਂ ਧੀ ਬਣਾ ਕੇ ਰੱਖੂੰਗੀ। ਇਹੋ ਜਿਹੀ ਤਾਂ ਕੋਈ ਗੱਲ ਨਹੀਂ ਭੈਣੇ, ਹਾੜੇ ਕੱਢੇ, ਮੇਰੇ ਤਾਂ ਬਾਹਰ ਨਹੀਂ ਛੱਡਿਆ ਉਹਨੇ।
ਅੱਛਾ।
ਦੇ ਗੇੜਾ ਲੈ ਗੇੜਾ, ਰਿਸ਼ਤਾ ਕਰਾ ਦੇ ਰਿਸ਼ਤਾ ਕਰਾ ਦੇ, ਪਤਾ ਨਹੀਂ ਤਾਂ ਭਾਈ ਕੀ ਸੀ ਉਹਦੇ ਮਨ 'ਚ ਪਾਪ ਕੀ ਨਾ।
ਲੈ ਦੱਸ।
ਮੈਂ ਤਾਂ ਉਹੀ ਗੱਲ ਡੁੱਬ ਪੈਣੀ ਭੈਣੇ, ਹਾਂ ਕਰ ਬੈਠੀ, ਮੈਂ ਕਿਹਾ ਚੱਲ ਕਰਾ ਦੂੰਗੀ ਮੇਰੀ ਭਾਣਜੀ ਦਾ ਰਿਸ਼ਤਾ।
ਭੈਣੇ ਫਸਾਤੀ ਤੂੰ ਤਾਂ ਕੁੜੀ ਬਾਲੀ ਨੱਟਣੀ ਆ ਤਾਂ ਉਹ ਕਿੱਥੇ ਪੱਬ ਲੱਗਣ ਦਊਗੀ।
ਉਹੀ ਗੱਲ ਭੈਣੇ, ਫਸਾਤੀ ਕਿਹਾ ਬੜਾ ਤੂੰ ਤਾਂ। ਤੇ ਨਾ ਕਹਿੰਦੀ ਮੈਂ ਕੋਈ ਚੀਜ਼ ਮੰਗਾਂ, ਨਾ ਅੱਜ ਮੰਗਾਂ ਨਾ ਸਵੇਰੇ ਮੰਗਾਂ, ਕਾਸੇ ਦੀ ਲੋੜ ਨਹੀਂ।
ਹਮ। ਹਾਂ। ਅੱਛਾ।
ਮੈਂ ਕਿਹਾ ਭਾਈ ਮੁੰਡਾ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ? ਨਾ, ਕਹਿੰਦੀ ਹੁਣ ਤਾਂ ਬੀੜੀ ਤੱਕ ਦਾ ਵੈਲ ਨਹੀਂ ਆ। ਹੁਣ ਦੇਖ ਲੈ ਭੈਣੇ, ਅੱਖ ਨਹੀਂ ਪੱਟਦਾ ਹੈਗਾ, ਦਾਰੂ ਨਾਲ ਅੰਨਾ ਹੋ ਕੇ ਪਿਆ ਰਹਿੰਦਾ।
ਅੱਛਾ। ਹਾਂ ਭੈਣੇ, ਹੁਣ ਤਾਂ ਡੱਕਾ ਡਕਾਇਆ ਰਹਿੰਦਾ ਉਹ। ਹਾਂ।
ਨਾ ਕੁੜੀ ਨੂੰ ਕੁੱਟ ਕਟਾਪਾ ਕਰਦਾ। ਹੋਰ ਤਾਂ ਚੱਲ ਖਾਣੀ ਪੀਣੀ ਤਾਂ ਕਹਿੰਦੇ ਹੁੰਦੇ ਬਣੀ ਆਈ ਆ।
ਬਸ। ਹਾਂ, ਚੱਲ ਖਾ ਪੀ ਕੇ ਬੰਦਾ ਬਹਿ ਜੇ ਵੀ ਤੰਗ ਤਾਂ ਨਾ ਕਰੋ।
ਕੁੜੀ ਨੂੰ ਤਾਂ ਨਾ ਕੁਛ ਕਹੇ, ਆਪ ਦੇਖ ਲਾ ਉਹ ਬੇਵਾ 12 ਤਾਲੀ ਆ।
ਹਾਂ ਭੈਣੇ, ਉਹ ਤਾਂ ਬਾਹਲੀ ਨਟਣੀ ਹੈਗੀ।
ਕਿਸੇ ਦਾ ਪੱਬ ਨਹੀਂ ਲੱਗਣ ਦਿੰਦੀ।
ਬਾਹਲੀ ਖੋਟੀ ਹੈਗੀ, ਤੂੰ ਕਿੱਥੋਂ।
ਕੁੜੀ ਨਾਲ ਲੜਦੀ ਆ, ਘਰੋਂ ਬਾਹਰ ਕੱਢਤਾ ਭੈਣੇ, ਹੁਣ ਕੀ ਕਰਾਂ।
ਮੈਨੂੰ ਦੱਸ ਕੀ ਬਣੂਗਾ।
ਉੱਥੇ ਆਪਦੇ ਘਰੇ ਬਿਠਾ ਕੇ ਰੱਖੀ, ਉੱਥੋਂ ਵਿਚਾਰੀ ਫਿਰ ਬੱਸ ਚੜ ਗਈ, ਉੱਥੇ ਗਈ ਆ ਹੁਣ ਆਪਦੇ ਭਾਈ ਕੋਲ।
ਦੱਸ ਭਾਈ ਵੀ ਕੀ ਕਰੇ ਭੈਣੇ।
ਜੇ ਮਾਂ ਹੋਵੇ ਤਾਂ ਸੁਣ ਲੈ, ਹੁਣ ਭਰਜਾਈਆਂ ਤੈਨੂੰ ਪਤਾ ਕੌਣ ਆ ਕਿਸੇ ਦੀ ਹਨਾ।
ਹਾਂ, ਭਰਜਾਈਆਂ ਦਾ ਰਾਜ ਭੈਣੇ ਕੌਣ ਸੁਣਦਾ ਗਾ ਭਰਜਾਈਆਂ।
ਹਾਂ, ਕੋਈ ਨਹੀਂ ਅੱਜ ਕੱਲ੍ਹ ਹੈਗੀ। ਮਾਂ ਸੁਣਦੀ ਹੁੰਦੀ ਆ, ਦੇਖੋ ਚਾਚੇ ਤਾਏ ਊਂ ਮਤਲਬ ਦੇ ਹੁੰਦੇ ਨੇ, ਤੇ ਇਹੋ ਜਿਹੇ ਲੱਛਣ ਕਰਦੀ ਆ ਭੈਣੇ, ਹੁਣ ਕੀ ਕਰਾਂ।
ਚਾਚੇ ਤਾਏ ਉਹ ਮਤਲਬ ਦੇ ਨੇਗੇ। ਹਾਂ। ਨਹੀਂ ਭੈਣੇ, ਦੇਖਣਾ ਸੀ ਤੈਂ ਅੱਗੇ ਵੀ ਕੋਈ ਬੁੜੀ ਵੀ ਨਰਮ ਚਾਹੀਦੀ ਸੀ।
ਆਏ ਸੀ ਭੈਣੇ, ਮੈਂ ਕਿਹਾ ਚੱਲ ਕੱਲਾ ਮੁੰਡਾ, ਜ਼ਮੀਨ ਜਾਇਦਾਦ ਵਧੀਆ ਗੀ, ਘਰ-ਬਾਰ ਵਧੀਆ, ਚੱਲ ਕੁੜੀ ਐਸ ਕਰੂਗੀ, ਬੁੜੀ ਕਿੰਨਾ ਕੁ ਚਿਰ ਹੁੰਦੀ ਆ ਹਨਾ, ਤੇ ਅੱਡ ਉੱਡ ਹੋ ਜੂਗੀ। ਉਹ ਤਾਂ ਐ ਨਹੀਂ ਪਤਾ ਸੀ ਮੁੰਡਾ ਦੀ ਮਾਂ ਦੀ ਜੜ 'ਚ ਬੋਲਦਾ।
ਹਾਂ ਭੈਣੇ, ਅੱਡ ਹੋਣ ਵਾਲੇ ਕਿਹੜੇ ਚੱਲ ਇਹਨਾਂ ਦੇ।
ਉਹ ਤਾਂ ਮਾਂ ਤੋਂ ਪੁੱਛੇ ਬਿਨਾਂ ਪਾਣੀ ਨਹੀਂ ਪੀਂਦਾ।
ਹਾਂ, ਉਹ ਤਾਂ ਮਾਂ ਦੀ ਕੁੱਛੜ ਚ ਵੜਿਆ ਰਹਿੰਦਾ ਸਾਰਾ ਦਿਨ।
ਹਾਂ, ਸਾਰਾ ਦਿਨ ਉਹ ਤਾਂ ਭੈਣੇ ਗੱਲ ਨਹੀਂ ਸੁਣਦਾ, ਜਿੱਧਰ ਜੀ ਕਰਦਾ ਉੱਧਰ ਚੱਕ ਕੇ ਮੋਟਰਸਾਈਕਲ ਵਗ ਜਾਂਦਾ, ਕਦੇ ਕਿੱਧਰ ਵਗ ਜਾਂਦਾ।
ਹਾਂ।
ਦੋ ਵਾਰੀ ਥਾਣੇ 'ਚ ਛੁਡਾ ਲਿਆਂਦਾ।
ਹਾਂ, ਬਸ ਫੇਰ।
ਇਹੋ ਜਿਹੇ ਲੱਛਣ ਨੇ ਉਹਦਾ ਕਰਦੇ।
ਹਾਂ ਭੈਣੇ, ਕੀ ਕਰਿਆ ਜਾਵੇ, ਔਖਾ ਹੋ ਗਿਆ ਤੈਨੂੰ ਵੀ ਕੋਲੇ।
ਹੋਰ ਔਖਾ ਤਾਂ ਹੋ ਗਿਆ, ਇੱਕ ਸਕੀ ਭਾਣਜੀ ਸੀ, ਹੁਣ ਕੀ ਕਰੀਏ।
ਹਾਂ।
ਨਾ ਤਾਂ ਉਹਨੂੰ ਕੁਛ ਕਹਿ ਸਕਦੀ ਹਾਂ ਹੁਣ ਇੱਧਰੋਂ ਇਹਨੂੰ ਨਹੀਂ ਕੁਛ ਕਹਿ ਸਕਦੀ।
ਇਹ ਤਾਂ ਹੈ ਭੈਣੇ।
ਸਾਨੂੰ ਵਿਚਾਲੇ ਫਸ ਗਈ ਭੈਣੇ ਮੈਂ ਤਾਂ।
ਸਹੀ ਗੱਲ ਆ ਭੈਣੇ।
ਹੋਰ ਕੀ ਕਰ ਸਕਦੇ ਹਾਂ ਹੁਣ।
ਹੋਰ ਚੱਲ। ਇਹ ਤਾਂ ਹੈ ਭੈਣੇ।
ਹੁਣ ਜਾਂਦੀ ਸੀ ਉੱਧਰ, ਮੈਂ ਕਿਹਾ ਚੱਲ ਉੱਧਰ ਕੱਪੜੇ ਦੇ ਰੱਖੇ ਸੀ ਭੈਣੇ ਸਿਉਣੇ, ਮੈਂ ਕਿਹਾ ਚੱਲ ਫੜ ਕੇ ਲੈ ਕੇ ਆਉਣੀ ਆ।
ਅੱਛਾ ਅੱਛਾ। ਹਾਂ, ਚੱਲ ਫੜ ਲਿਆ ਭੈਣੇ।
ਉਹ ਕਹਿੰਦੀ ਸੀ, ਕਹਿੰਦੀ ਦੁਪਹਿਰੇ ਜਾ ਕੇ ਲੈ ਜੀ, ਕਹਿੰਦੀ ਚੱਲ। ਮੈਂ ਕਿਹਾ ਚੱਲ ਹੁਣ ਦੇਖ ਕੇ ਆਉਣੀ ਆ ਸਿਉਂ ਤੇ।
ਅੱਛਾ ਅੱਛਾ। ਚੱਲ ਫੜ ਲਿਆ ਭੈਣੇ ਫਿਰ, ਹੋਰ ਕੀ ਹੈ।
ਉਹ ਤਾਂ ਆਪ ਨੀ ਸਿਉਂਦੀਆਂ, 10 ਦਿਨ ਪਹਿਲਾਂ ਪਹਿਲਾਂ ਫੋਨ ਕਰਨੇ ਪੈਂਦੇ ਆ।
ਹਾਂ, ਇਹ ਤਾਂ ਹੈ।
ਸਿਉਂਦੇ ਤਾਂ ਕਿਤੇ ਮਸਾਂ ਵਾਰੀ ਆਉਂਦੀ ਆ, ਭੀੜ ਬਾਹਲੀ ਹੁੰਦੀ ਆ ਉਹਦੇ ਕੋਲ ਤਾਂ, ਬਾਹਲੇ ਕੱਪੜੇ ਆਉਂਦੇ ਨੇ।
ਹੋਰ। ਫੇਰ। ਚੱਲ ਭੈਣੇ, ਦੇਖ ਲਿਓ ਕੀ ਬਣਦਾ ਫਿਰ ਹੁਣ, ਹੋਰ ਕੀ ਹੈਗਾ।
ਹੋਰ ਦੇਖਦੇ ਆ, ਕਰਦੇ ਆ ਹੀਲਾ ਵਸੀਲਾ ਕੋਈ, ਉਹਦੀ ਤਾਈ ਆਈ ਸੀ।
ਹਾਂ, ਕੋਈ ਭੈਣ ਭਾਈ ਨੂੰ ਪਾ ਕੇ ਵਿੱਚ ਕੋਈ ਬਸਣ ਬਸਾਉਣ ਦੀ ਗੱਲ ਕਰ ਲਈਏ।
ਹੋਰ ਆਈਂ ਦੇਖਾਂਗੇ ਹੁਣ। ਪੁੱਛਾਂਗੇ ਭਾਈ ਹੁਣ ਕੀ ਕਹੂਗੀ ਕੀ ਨਾ, ਆਖ ਬਸਾਉਂਦੀ ਉਹ ਕਹਾਂਗੇ ਹੁਣ ਉਜਾੜੀ ਤਾਂ ਕਿੱਥੇ ਜਾਂਦੀ ਆ ਆਪਦੀ ਹੈ।
ਹਾਂ। ਇਹ ਤਾਂ ਹੈ। ਇਹ ਤਾਂ ਹੈ। ਚੱਲ ਠੀਕ ਹੈ ਭੈਣੇ।
ਹੂੰ। ਚੱਲ ਠੀਕ ਆ ਭੈਣੇ।
ਠੀਕ ਹੈ ਭੈਣੇ।
ਮਾਂ।
ਹਾਂ ਪੁੱਤ।
ਉਹ ਵਿਚੋਲਿਆਂ ਦਾ ਫੋਨ ਆਇਆ ਸੀਗਾ।
ਕਿਉਂ, ਕੀ ਕਹਿੰਦੇ ਸੀਗੇ?
ਆਉਂਦੇ ਆ ਕਹਿੰਦੇ ਅੱਜ ਨਾਲ।
ਕੌਣ?
ਦੀਪਾ ਵੀ ਆਉਂਦਾ ਨਾਲ।
ਬਸ ਕੱਲਾ ਦੀਪਾ ਹੀ ਆਊਗਾ, ਉਹਨੂੰ ਮੈਂ ਬੜਾ ਦਵਾ ਲੈਂਗੀ।
ਉਹ ਕੱਲਾ ਦੀਪਾ ਨਹੀਂ ਆਉਣ ਲੱਗਿਆ, ਉਹ ਸੋਨੀ ਦੀ ਤਾਈ ਵੀ ਆਊਗੀ ਨਾਲ।
ਹਾਂ। ਨਾ ਹੁਣ ਉਦੋਂ ਤਾਂ ਤਾਈ ਉਹਨਾਂ ਨਾਲ ਵਰਤਦੀ ਨਹੀਂ ਸੀ, ਉਹ ਤਾਂ ਕਹਿੰਦੀ ਸਾਡੀ ਤਾਈ ਤਾਂ ਸਾਡਾ ਕੇ ਪਰਛਾਵੇਂ ਤੋਂ ਵੀ ਡਰਦੀ ਐ, ਤੇ ਹੁਣ ਤਾਈ ਨੂੰ ਦਿਖ ਗਏ ਉਹ ਹੈ।
ਮੈਨੂੰ ਕੀ ਪਤਾ ਹੈਗਾ, ਮੈਨੂੰ ਤਾਂ ਵਿਚੋਲਿਆਂ ਨੇ ਫੋਨ ਕਰਿਆ ਸੀ, ਕਹਿੰਦੇ ਘਰੇ ਰਹੋ ਭਾਈ ਅਸੀਂ ਆਵਾਂਗੇ ਕਹਿੰਦੇ ਅੱਜ।
ਕੋਈ ਨਾ, ਮੈਂ ਹੈਗੀ ਆ ਘਰੇ। ਤੂੰ
ਮੈਂ ਤਾਂ ਉਹਨਾਂ ਨੂੰ ਕਹਿਤਾ ਸੀ, ਮੈਂ ਕਿਹਾ ਵੀ ਤੁਸੀਂ ਕੀ ਕਰਨ ਆਉਣਾ ਗਾ, ਸਾਡੇ ਘਰ ਦੀ ਗੱਲ ਹੈਗੀ।
ਕੋਈ ਨਾ, ਜੇ ਆਉਂਦੇ ਨੇ ਜੀ ਸਦਕੇ ਆਉਣ, ਜੀ ਆਇਆਂ ਨੂੰ ਉਹਨਾਂ ਨੂੰ। ਤੇ ਤੂੰ ਆਪਦਾ ਕੰਮ ਕਰ, ਮੈਂ ਹੈਗੀ ਆ ਘਰੇ, ਆਪੇ ਸਾਂਭ ਲੂੰਗੀ ਉਹਨਾਂ ਨੂੰ। ਉਹਨਾਂ ਪਿੱਛੇ ਕੰਮ ਤਾਂ ਨਹੀਂ ਛੱਡਣਾ ਆਪਦਾ ਹੁਣ।
ਆਹੋ, ਤੇ ਨਾਲੇ ਉਹਨਾਂ ਨੂੰ ਸਮਝਾ ਦੀ ਚੰਗੀ ਤਰ੍ਹਾਂ, ਕਿਤੇ ਉਹਨਾਂ ਨੂੰ ਐ ਝਾਕ ਹੋਵੇ ਵੀ ਅਸੀਂ ਇੱਥੇ ਰੱਖਾਂਗੇ ਉਹਨੂੰ।
ਮੈਂ ਤਾਂ ਚੰਗੀ ਤਰ੍ਹਾਂ ਸਮਝਾਉਂ, ਤੂੰ ਦੇਖਦਾ ਜਾਈਂ ਤੂੰ।
ਆਹੋ,
ਜੇ ਮੁੜ ਕੇ ਮੂੰਹ ਕਰ ਗਏ ਇੱਧਰ।
ਨਾਲੇ ਉਹਨੂੰ ਚੰਗੀਆਂ ਸੁਣਾ ਦੀ, ਕਹਿੰਦੇ ਸਾਨੂੰ ਤਾਂ ਸਿੱਧੇ ਮੂੰਹ ਨਹੀਂ ਗੱਲ ਕਰਦੀ ਕਹਦੇ।
ਬੇ ਪੁੱਤ,
ਨਾਲੇ ਕਹਿੰਦੇ ਜਿਹੜੀਆਂ ਰੋਕ ਟੋਕਾਂ ਜਿਹੀਆਂ ਕਰਦੀਆਂ ਨਾ, ਸਾਨੂੰ ਪਸੰਦ ਨਹੀਂ ਹੈਗੀ ਕਹਿੰਦੇ।
ਤੂੰ ਮੇਰੇ ਸੁਭਾਅ ਨੂੰ ਤਾਂ ਜਾਣਦਾ ਹੀ ਆ, ਮੈਂ ਤਾਂ ਇਹੋ ਜਿਹੇ ਫੁੱਲ ਪਾਉਂਗੀ ਜਿਹੜੇ ਗੰਗਾ ਗਏ ਨਾ ਮੁੜੇ ਹੋਣ ਕਿਤੇ।
ਬਸ ਫਿਰ ਆਪ ਹੀ ਸਾਂਭ ਲਈ ਉਹਨਾਂ ਨੂੰ ਹੁਣ ਤਾਂ।
ਹਾਂ, ਆਉਂਦਾ ਸਹੀ ਉਹਦੀ ਤਾਈ ਨੂੰ ਪੱਟੂ ਬੂਦਰੀ ਜੀ ਉਹਦੀ।
ਨਾਲੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਹਾਂ ਦੀਪੇ ਵਰਗਿਆਂ ਦੀ ਇੰਨੀ ਬੇਇੱਜ਼ਤੀ ਕਰਕੇ ਉਦੋਂ ਰਹੇ ਸੀ ਉਦੋਂ, ਅਜੇ ਵੀ ਉਹਨਾਂ ਦਾ ਸਰਦਾ ਨਹੀਂ ਇੱਥੇ ਆਏ ਬਿਨਾਂ।
ਨਾ ਹਜੇ ਸ਼ਰਮ ਹੈ ਫਿਰ।
ਉਹ ਤਾਂ ਕਹਿੰਦੇ ਸੀ ਅਸੀਂ ਇਸ ਘਰ 'ਚ ਕਹਿੰਦੇ ਪੈਰ ਨਹੀਂ ਪਾਉਂਦੇ, ਹੁਣ ਕੀ ਕਰਨ ਆਉਂਦੇ ਆ?
ਹਾਂ, ਤੇ ਹੁਣ ਕਿਹੜੇ ਮੂੰਹ ਨਾਲ ਪੈਰ ਪਾਊਗਾ?
ਹੈ ਬੇਸ਼ਰਮ ਹੈਗੇ।
ਹਾਂ, ਫੁੱਲ ਬੇਇੱਜ਼ਤੀ ਕਰੂੰ, ਆ ਜਾਂਦੇ। ਉਹਦੇ ਰਨ ਖਸਮ ਦੀ ਬੇਇੱਜ਼ਤੀ ਘੱਟ ਹੋਈ ਸੀਗੀ।
ਬਸ ਜਿਹੜਾ ਕੁਛ ਮਰਜ਼ੀ ਹੋਵੇ, ਆਪਾਂ ਉਹਨੂੰ ਇੱਥੇ ਰੱਖਣਾ ਨਹੀਂ ਹੈਗਾ।
ਵੇ ਮੈਂ ਤਾਂ ਊਈਂ ਨਹੀਂ ਰੱਖਦੀ ਉਹਨੂੰ, ਨਾ ਮੇਰੇ ਤਾਂ ਊਈਂ ਨਹੀਂ ਪਸੰਦ ਹੈਗੀ। ਮੈਂ ਤਾਂ ਤੈਨੂੰ ਉੱਥੇ ਵਿਆਹੂੰ ਪੁੱਤ ਜਿੱਥੇ ਬਾਵਾ ਸਾਰਾ ਦਾਜ ਮਿਲਿਆ ਤੇ ਚੰਗੀ ਮਿਲੀ ਗੱਡੀ।
ਉਹ ਮੈਨੂੰ ਤਾਂ ਦਾਜ ਦੂਜ ਦੀ ਲੋੜ ਨਹੀਂ ਹੈਗੀ, ਬਸ ਆਹ ਰੋਕ ਟੋਕ ਵਾਲੀ ਮੈਨੂੰ ਪਸੰਦ ਨਹੀਂ ਹੈਗੀ। ਜਿੱਥੇ ਮੈਂ ਕਿਤੇ ਅੱਜ ਆਵਾਂ, ਕਿਤੇ ਮਰਜ਼ੀ ਆਵਾਂ, ਮੈਨੂੰ ਰੋਕੇ ਨਾ ਬਸ।
ਹਾਏ ਵੇ, ਤੂੰ ਨਾ ਮੇਰੇ ਮਗਰ ਲੱਗੀ ਕਿਤੇ ਪੁੱਤ। ਆਹ ਦੇਖ ਲੈ, ਉਹਨੇ ਮੁਖਤਿਆਰੇ ਨੇ ਮੁੰਡਾ ਵਿਆਹਿਆ, ਟਰੱਕ ਦਾਜ ਦਾ ਆਇਆ ਤੇ ਨਾਲੇ ਝੋਲੀ ਪਤਾ 15 ਲੱਖ ਪਾ ਕੇ ਗਏ ਨੇ, ਤੇ ਜਿਹੜੀ ਉਹਨਾਂ ਨੇ ਗੱਡੀ ਦਿੱਤੀ ਉਹ ਵੱਖ ਰਹਿ ਗਈ। ਆਪਣੇ ਤਾਂ ਕਰਮ ਫੁੱਟ ਗਏ ਆ, ਬੇੜਾ ਬਹਿ ਗਿਆ ਇਹਦਾ ਮਨਿੰਦਰ ਦਾ, ਜਿਹੜੀ ਨਾ ਪੱਲੇ ਪਵਾਤੀ ਆਪਣੇ।
ਉਹ ਮੈਂ ਗੱਡੀ ਦਾ ਕਰਿਆ ਕੀ ਕਰੂੰਗਾ? ਜੇ ਉਹਨੇ ਮੈਨੂੰ ਐਂ ਕਹਿਤਾ ਇੱਥੇ ਵੀ ਆ ਕੇ ਵੀ ਤੂੰ ਜਾਣਾ ਨਹੀਂਗਾ ਬਾਹਰ, ਫਿਰ ਮੈਂ ਗੱਡੀ ਨੂੰ ਇੱਥੇ ਘਰੇ ਖੜਾ ਕੇ ਝੂਟੇ ਲਿਆ ਕਰੂੰ ਉਹ ਤੇ।
ਵੇ ਪੁੱਤ, ਵੇ ਜਾ ਵੇ, ਹਾਸੀ ਆਉਂਦੀ ਆ ਮੈਨੂੰ ਤਾਂ ਤੇਰੇ ਝੂਟੇ ਲਿਆ ਕਰੂੰਗਾ। ਝੂਟੇ ਲੈਣ ਕਰ ਤੂੰ ਜਵਾਕ ਹੈ, ਹੈਂ ਬਥੇਰਾ। ਉਹ ਨੀ ਟੋਕਦੀ ਪੁੱਤ, ਉਹ ਨੀ ਸਾਰੀਆਂ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਨਾਲੇ ਇਹ ਤਾਂ ਊਈਂ ਆ ਕਿ ਪਹਿਲਾਂ ਇਹਦਾ ਭਾਈ ਦੇਖ ਲੈ ਲੰਮ ਟੰਗਲ ਜਾ ਹੈ, ਮੈਂ ਤਾਂ ਉਹਦੀ ਦੇਖ ਲਿਆ ਸੀਗਾ, ਮੈਂ ਕਿਹਾ ਇਹ ਤਾਂ ਬੇਕਾਰ ਹੀ ਆ ਪਰਿਵਾਰ ਇਹਨਾਂ ਦਾ ਤਾਂ।
ਬਸ ਜਿਵੇਂ ਮਰਜ਼ੀ ਕਰੇ, ਮੇਰਾ ਨਿਬੇੜ ਦੇ ਉੱਥੋਂ।
ਬਸ ਨਿਮੇੜ ਦੂੰਗੀ, ਆ ਜਾਂਦੇ।
ਉਹ ਤਾਂ ਤੀਜੇ ਦਿਨ ਦਾ ਕੰਮ ਹੋ ਜਾਂਦਾ ਹੈਗਾ ਇੱਥੇ, ਕਦੇ ਕਹਿੰਦੀ ਹਾਂ ਠੀਕ ਹੈ ਵਗ ਜਾ ਘਰ, ਕਦੇ ਕਹਿੰਦੀ ਤੂੰ ਜਾਣਾ ਨਹੀਂ ਕਿਸੇ ਪਾਸੇ, ਤੂੰ ਆਹ ਕੰਮ ਕਰ, ਤੂੰ ਉਹ ਕਰ।
ਦੱਸ
ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਨੌਕਰ ਬਣਾ ਰੱਖਿਆ ਸੀ ਉਹਨੇ ਇੱਕ ਤਰ੍ਹਾਂ ਦਾ।
ਬੇ ਤੂੰ ਹੁਣ ਤਾਂ ਆਜ਼ਾਦ ਐ, ਹੁਣ ਤਾਂ ਘੁੰਮ ਲਾ ਦੁਨੀਆ, ਕਿ ਹਜੇ ਵੀ ਤੂੰ ਪਿੰਜਰੇ 'ਚ ਹੀ ਰਹਿਣਾ ਹੈ?
ਹੁਣ ਨਹੀਂ, ਹੁਣ ਤਾਂ ਜਿਹੜਾ ਕੁਝ ਪਹਿਲਾਂ ਕਰਨਾ ਸੀ ਕਰ ਲਿਆ। ਹੁਣ ਤਾਂ ਨਾ ਮੈਂ ਤੇਰੇ ਕਹਿਣ ਤੇ ਉਹ ਤੋਂ ਮਾਫੀ ਮੰਗਾ, ਉਹ ਵੀ ਮੈਨੂੰ ਤੂੰ ਕਹਿਤਾ ਸੀ ਪਹਿਲਾਂ, ਕਹਿੰਦੀ ਕੋਈ ਨਾ ਇਹਨੂੰ ਕਹਿ ਦੇ ਚੱਲ ਇਹਨੇ ਨਾਲ ਰਹਿ ਜੂ ਘਰੇ, ਕੋਈ ਨਾ ਜੇ ਤੈਨੂੰ ਕੰਮ ਦਾ ਔਖਾ ਹੁੰਦਾ ਕੰਮ ਵਾਲੀ ਰੱਖ ਲਾਂਗੇ ਆਪਾਂ।
ਕੰਮ ਕੁੰਮ ਦਾ ਕੋਈ ਔਖਾ ਨੀ, ਕੰਮ ਤਾਂ ਮੈਂ ਨੇਰੀ ਆ। ਉਹਦੇ ਸੁੱਤੇ ਪਏ ਪਏ ਸਾਰਾ ਕੰਮ ਨਿਬੇੜਦਾ ਦੀ ਸੀ, ਉਹਦੇ ਵਾਂਗੂ ਜਿੱਲੋ ਮਾਈ ਥੋੜੀ ਆ ਮੈਂ।
ਬਸ ਫਿਰ ਉਹਨੂੰ ਨਹੀਂ ਹੁਣ ਦੁਬਾਰੇ ਲਿਆਉਣਾ ਪਰ ਇੱਥੇ।
ਹਾਂ, ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਜਾ ਆਪਦੇ ਕੰਮ ਤੇ, ਮੈਂ ਤਾਂ ਆਪੇ ਬਥੇਰਾ ਦੇਖ ਲੂੰਗੀ।
ਚੰਗਾ।
ਆ ਨਾਲੇ ਘੁੱਟ ਉੱਥੇ ਕਹਿੰਦੇ ਹੁੰਦੇ ਠੰਡੇ ਜਿਹੇ ਦੀ ਲਿਆ ਕੇ ਰੱਖ ਦੇ, ਇੱਕ ਨਾਮ ਕਰ ਦੂੰਗੀ ਪੀਣਾ ਹੋਇਆ।
ਉਹ ਕੀ ਕਰਨਾ ਹੈਗਾ, ਇੰਨੇ ਵਾਲੇ ਕਿੱਥੇ ਆ ਉਹ?
ਵੇ ਗੱਲ ਸੁਣ ਵੇ, ਇੰਨੇ ਵਾਲੇ ਨਹੀਂ, ਉਹਦੀ ਤਾਈ ਆਊਗੀ, ਮਾੜਾ ਜਿਹਾ ਦਿਖਾ ਦੂੰਗੀ। ਮੈਂ ਬੜਾ ਠੰਡੇ ਦਾ ਨਾਮ ਲੈਨੀ ਆ। ਨਹੀਂ ਐ ਕਰ, ਕਾਹਨੂੰ 100 ਰੁਪਇਆ ਲਾਉਣੇ, ਉਤਲੇ ਮਨੋਂ ਕਹਿ ਦੂੰਗੀ।
ਚੰਗਾ, ਬਸ ਕਹਿ ਦੀ ਉਹਨੂੰ।
ਹਾਂ ਵੀ ਠੰਡਾ ਲੈ ਕੇ ਆਉਣੀ ਆ, ਬਹਿ ਜਾ।
ਨਾਲੇ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇੰਨਾ ਇਕੱਠ ਕਰਕੇ ਆਉਣਗੇ, ਤੈਨੂੰ ਕੀ ਲੱਗਦਾ ਵੀ ਇੱਥੇ ਨਰਮਾਈ ਨਾਲ ਗੱਲ ਕਰਕੇ ਜਾਣਗੇ?
ਆ ਜਾਂਦਾ ਲੈ ਕੇ, ਆਊਗੀ ਕਿਹਨੂੰ ਲੈ ਕੇ ਇੱਥੇ ਗਾਹਾਂ।
ਇਹ ਪੰਚਾਇਤਾਂ ਪੰਚਾਇਤਾਂ ਹੋਰ ਹੀ ਕਿਤੇ ਗਿੱਜੇ ਨੇ ਡਰਾਹਾ ਕਰਨੇ, ਇਹ ਇੱਥੇ ਨਹੀਂ ਉਹ ਲੈ ਕੇ ਆ ਸਕਦੀ ਫਿਰ। ਆਪਾਂ ਤਾਂ ਸਿੱਧੇ ਆ।
ਚੰਗਾ।
ਹਾਂ, ਮੈਂ ਨਾ ਡਰਾਂ, ਨਾ ਮੈਂ ਅੱਜ ਤੱਕ ਡਰੀ ਆ ਕਿਸੇ ਤੋਂ।
ਬਸ ਨਿਬੇੜਦੀ ਹੁਣ ਆਪੇ ਉਹਨਾਂ ਨੂੰ ਕਹਿ ਦੇ, ਕਹਦੇ ਵੀ ਜਿਹੜਾ ਕੋਈ ਕਰਨਾ ਅੱਜ ਨਿਬੇੜਾ ਇੱਕ ਕਰ ਜਾਓ, ਇਹ ਤੋਂ ਬਾਅਦ ਸਾਡੇ ਘਰੇ ਵੜਨ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਆਹੋ। ਮੈਂ ਤਾਂ ਉਹਨਾਂ ਨੂੰ ਇੱਕ ਗੱਲ ਦਾ ਜੀ ਕਰਦਾ ਵੀ ਗੇਟ ਤੇ ਖੜਾ ਕੇ ਬੇਇੱਜ਼ਤੀ ਕਰਾਂ, ਗੇਟ ਤੋਂ ਮੋੜਾਂ। ਫੇਰ ਵੀ ਚੱਲ ਆਏ ਆ ਵੀ ਉਹਦੀ ਤਾਈ ਆ ਰਹੀ ਹੈ ਪਹਿਲੀ ਵਾਰ, ਤਾਂ ਕਰਕੇ ਚੁੱਪ ਐ ਫਿਰ ਹੁਣ ਮੈਂ।
ਆਪਾਂ ਨੂੰ ਕਿਹੜਾ ਝੇਪ ਹੈ ਕਿਸੇ ਦੀ, ਹੁਣ ਕਿਹੜਾ ਇਹ ਤੋਂ ਬਾਅਦ ਚ ਆਪਣੇ ਕੋਈ ਰਿਸ਼ਤੇਦਾਰੀ ਰੱਖਣੀ ਉਹਨਾਂ ਨਾਲ।
ਹਾਂ, ਰਿਸ਼ਤੇਦਾਰ ਤਾਂ ਮੈਂ ਉਂਗ ਨਹੀਂ ਰੱਖਦੀ ਪੁੱਤ, ਜੇ ਬਾਹਲੇ ਤਰਲੇ ਜਿਹਾ ਕਰੂਗੀ ਨਾ, ਮੈਂ ਹੀ ਨਹੀਂ ਰੱਖਦੀ ਉਹਨੂੰ। ਮੈਂ ਤਾਂ ਗੁੱਤਨੀ ਫੜ ਕੇ ਘਰੋਂ ਕੱਢ ਦੂੰ ਜੇ ਉਹਦੀ ਤਾਈ ਛੱਡ ਵੀ ਗਈ।
ਆਹੋ, ਉਹ ਤਾਈ ਨੂੰ ਕਹਿਦੀ, ਕਹਦੇ ਤੈਨੂੰ ਜ਼ਿਆਦਾ ਨਾ ਤੂੰ ਰੱਖ ਲੈ ਕਹਦੇ ਆਪਦੇ ਘਰੇ ਉਹਨੂੰ।
ਹਾਂ, ਕੋਈ ਨਾ, ਤੂੰ ਜਾ, ਤੂੰ ਕਾਹਨੂੰ ਲੇਟ ਹੁੰਨਾ?
ਚੰਗਾ, ਜਾਨਾ ਮੈਂ।
ਨਾਲੇ ਰੋਟੀ ਬਣੀ ਪਈ ਹੈ, ਰੋਟੀ ਖਾ ਜੀ।
ਕੋਈ ਨਾ।
ਨਾ ਤਾਈ ਉਹਦਾ ਘਰ ਡੀਸੀ ਲੱਗੀ ਹੋਈ ਹੈਗੀ ਵੀ ਇੱਥੇ ਬੰਬ ਡੇਗ ਜੂਗੀ, ਆ ਜੇ, ਮੈਂ ਕਿਹੜਾ ਡਰਦੀ ਆ ਕਿਸੇ ਤੋਂ।